ਕਿਰਨਾਂ ਨੂੰ ਇੰਨੇ ਬੋਲ ਮਾਰੇ, ਥੱਲੇ ਹੈ ਹੀ ਨਹੀਂ ਗੀ। ਕੋਠੇ ਤੇ ਨਾ ਬੈਠੀ ਹੋਵੇ। ਕਿੱਧਰ ਗਈ ਆ ਦੇਖਾਂ। ਬੋਲ ਮਾਰਦੇ ਕਹਿ ਨਹੀਂ ਕਿਰਨਾ, ਕਿੱਧਰ ਭੱਗ ਗਈ? ਲੈ ਮੈਂ ਆਖਿਆ ਰੋਈ ਆ। ਨੀਨਾ ਕਿੱਧਰ ਭੱਗ ਗਈ? ਆ ਬੈਠੀ ਆ ਕੋਠੇ ਤੇ। ਲੈ ਮੈਂ ਕਿਹਾ ਪਤਾ ਨੀ। ਆ ਦੇਖ, ਚੁੱਪ ਚੁੱਪ।
ਲੈ, ਉਹ ਆ ਗਈ ਮਾਸੀ ਉਹਨੂੰ ਲੈ ਕੇ ਛੋਟੂ ਜਿਹੇ ਨੂੰ।
ਨਹੀਂ ਹੋਰ ਮੈਂ ਆਖਿਆ ਇਹਨੂੰ ਖੜਿਆ ਲਿਆ ਮੈਂ ਬਿੰਦ, ਇਹ ਰੋਈ ਜਾਂਦਾ ਸੀਗਾ।
ਚੱਲ ਵਧੀਆ ਆ ਗਈ ਤੂੰ।
ਹੋਰ ਰੋਈ ਜਾਂਦਾ ਸੀਗਾ, ਮੈਂ ਕਿਹਾ ਚਲ ਗੇੜਾ ਤੇ ਦਵਾ ਲਿਆਉਣੀ ਆ।
ਕਿਵੇਂ ਆ ਬਾਈ?
ਤੈਨੂੰ ਬੋਲ ਮਾਰੇ ਮੈਂ।
ਠੀਕ ਆ ਠੀਕ ਆ ਕਹਿੰਦਾ।
ਇੰਨੇ ਬੋਲ ਮਾਰੇ, ਮੈਂ ਆਖਿਆ ਮੈਂ ਕਿਹਾ ਥੱਲੇ ਤਾਂ ਹੈ ਨਹੀਂ ਗੀ, ਮੈਂ ਕਿਹਾ ਕੋਠੇ ਤੇ ਹੀ ਹੋਣੀ। ਮੇਰਾ ਵੀ ਦਮ ਚੜਾਤਾ ਕੋਠੇ ਤੇ ਚੜਦੀ ਦਾ।
ਮੈਂ ਤਾਂ ਵੈਸੇ ਉੱਤੇ ਹੁਣ ਹੋਰ ਇੱਥੇ ਝਾੜੂ ਪੋਚਾ ਕਰਨ ਵਾਲਾ ਪਿਆ ਸੀਗਾ ਤੇ ਕੱਪੜੇ ਮੈਂ ਪਹਿਲਾਂ ਪਾ ਕੇ ਗਈ ਸੀਗੀ, ਮੈਂ ਕਿਹਾ ਇਹਨਾਂ ਸੁੱਕ ਜਾਣਗੇ ਨੇ, ਮੈਂ ਕਿਹਾ ਝਾੜੂ ਪੋਚਾ ਕਰਦਾ ਮੈਂ ਥੱਲੇ ਉੱਥੇ ਆ ਗਈ, ਉੱਤੇ ਆ ਗਈ ਮੈਂ ਉਹਦੇ।
ਬਹੁਤ ਤਾਂ
ਹੋਰ
ਕਿੱਧਰ ਗਈ ਤੇਰੀ ਮੰਮੀ? ਹੈ ਨਹੀਂ ਘਰੇ?
ਨਹੀਂ ਮਾਸੀ, ਮੇਰੀ ਮੰਮੀ ਤਾਂ ਗਈ ਹੋਈ ਆ ਰਿਸ਼ਤੇਦਾਰੀ ਚ ਕਿਤੇ।
ਅੱਛਾ, ਫਿਰ ਤੂੰ ਕੋਠੇ ਤੇ ਕਾਹਨੂੰ ਚੜਦੀ ਆ? ਬਚਤ ਰੱਖਿਆ ਕਰ ਆਪਦੀ ਮਾੜੀ ਮੋਟੀ।
ਨਹੀਂ ਬਚਤ ਕਾਹਦੀ ਆ ਮਾਸੀ, ਤੈਨੂੰ ਪਤਾ ਹੀ ਆ ਫਿਰ। ਹੋਰ
ਹੋਰ ਇੱਕ ਮਾੜੇ ਮੋਟੇ ਕੋਠੇ ਤੇ ਚੜਨ ਦੀ ਬਚਤ ਰੱਖਿਆ ਕਰ। ਹੁਣ ਤੇ ਮਾੜਾ ਮੋਟਾ ਹੁਣ ਆਪਦੀ ਬਚਤ ਰੱਖੇਂਗੀ, ਦੁੱਖ ਫਿਰ ਤੂੰ ਹੀ ਪਾਵੇਂਗੀ।
ਨਾ ਪੁੱਤ, ਨਾ ਡਿੱਗ ਪਿਆ।
ਹੈਂ, ਬਚਤ ਨਹੀਂ ਰੱਖਦੀ ਹੈਗੀ।
ਫਿਰ ਮਾਸੀ ਹੁਣ ਕੀ ਕਰਾਂ ਹੁਣ, ਜਦੋਂ ਕੰਮ ਕਰੇ ਬਿਨਾਂ ਸਰਦਾ ਨਹੀਂ ਹੈਗਾ, ਹੁਣ ਕੀ ਤੋਂ ਕਰਾਵਾਂ ਹੁਣ? ਕੋਈ ਆਪ ਤਾਂ ਹੁਣ ਕਰਦੀ ਨਹੀਂ ਹੈਗੀ, ਹੱਥ ਨਹੀਂ ਲਾਉਂਦੀ ਹੈਗੀ ਆਪ ਤਾਂ।
ਤੂੰ ਜਾਣਾ ਨਹੀਂ ਤੀ ਭਾਈ, ਫਿਰ ਉਹਨੇ ਹੱਕ ਨਹੀਂ ਸੀ ਜਾਣ ਦਾ।
ਹੋਰ ਹੁਣ ਫਿਰ ਮਾਸੀ ਆਏ ਆ ਵੀ ਆਪ ਨੂੰ ਸੋਚਣੀ ਚਾਹੀਦੀ ਆ ਹਨਾ ਬੰਦੇ ਨੂੰ।
ਹਜੇ ਚੱਲ ਹਨਾ ਠਹਿਰ ਕੇ ਵਗ ਜਾਂਦੀ।
ਮੈਂ ਤਾਂ ਮਾਸੀ ਨੂੰ ਕੰਮ ਕਰਨੇ ਪੈਂਦੇ ਹੈਗੇ, ਮੈਂ ਤਾਂ ਕਿਹਾ ਰੋਕਦਾ
ਚੱਲ ਕੰਮ ਤਾਂ ਕਰਨੇ ਹੁੰਦੇ ਨੇ, ਚੱਲ ਇਹ ਬਚਤ ਵੀ ਜ਼ਰੂਰੀ ਆ। ਥੋੜਾ ਚਿਰ ਬਚਤ ਜੀ ਰਹਿ ਜਾਵੇ, ਚੱਲ ਦੁੱਖ ਨਹੀਂ ਆਉਂਦਾ ਕੋਈ ਫਿਰ ਆਪ ਨੂੰ। ਚੱਲ ਕੰਮ ਤਾਂ ਕਰਨੇ ਨੇ ਹੌਲੇ ਭਾਰੇ ਤਾਂ ਹੁਣ ਹੌਲੇ ਹੌਲੇ ਜੇ ਕੰਮ ਹੋ ਜਾਂਦੇ ਨੇ ਭਾਰੇ, ਚੱਲ ਨਾ ਕਰੇ। ਹੁਣ ਆਹ ਕੋਠੇ ਤੇ ਚੜਨ ਉਤਰਨ ਦੀ ਥੋੜੀ ਜਿਹੀ ਬਚਤ ਰੱਖੇ ਤੇ ਸੌਖੀ ਰਹੂੰਗੀ, ਨਾਲੇ ਉਹ ਸੌਖੇ ਨੇ ਹੈਗੇ, ਨਾਲੇ ਫਿਰ ਦੁੱਖ ਪਾਵੇਂਗੀ, ਫਿਰ ਫਾਇਦਾ ਕੀ ਹੈਗਾ?
ਨਾ ਟੁੱਟ ਜੂਗੀ ਪੁੱਤ। ਫਿਰ ਮਾਸੀ ਹੁਣ ਬਚਤ ਕਾਹਦੀ ਆ? ਹੁਣ ਪਹਿਲਾਂ ਨੀ ਕਿਹੜੇ ਬਚਤ ਰਖਾਤੀ ਸੀਗੀ, ਫੇਰ ਵੀ ਕਹਤਾ ਹੋਰ ਇੱਕ ਕੁੜੀ ਹੋ ਗਈ, ਫੇਰ ਕਾਹਦੀ ਬਚਤ ਹੈਗੀ ਆ ਕਿ ਹੁਣ ਵੀ ਨਾ ਰੱਖ ਕੇ ਬਸ ਰਹਿਣ ਦੇ ਕਿ ਕੁੜੀਆਂ ਹੀ ਹੁੰਦੀਆਂ।
ਫਿਰ ਬ- ਕੁੜੀਆਂ ਤਾਂ ਹੁੰਦੀਆਂ ਨੇ, ਬਚਤ ਤਾਂ ਰੱਖਣੀ ਪੈਂਦੀ ਹੈਗੀ। ਕੁੜੀ ਹੋਵੇ ਮੁੰਡਾ ਹੋਵੇ, ਦੁੱਖ ਤਾਂ ਉਨਾ ਹੀ ਹੈਗਾ ਹੈ, ਤਕਲੀਫ ਤਾਂ ਉਨੀ ਹੁੰਦੀ ਹੈ।
ਉਹਨਾਂ ਹੀ ਤਾਂ ਹੁੰਦਾ ਹੈਗਾ ਮਾਸੀ। ਹੁਣ ਇਹਨਾਂ ਨੂੰ ਕੀ ਹੈਗਾ, ਦੁੱਖ ਰਹਿੰਦਾ ਮੈਨੂੰ ਰਹਿੰਦਾ ਹੈਗਾ, ਫਿਰ ਇਹਨਾਂ ਤਾਂ ਅਗਲਿਆਂ ਦਾ ਕੰਮ ਚਾਹੀਦਾ ਕੰਮ।
ਤਾਂ ਕਰਨਾ ਹੀ ਆ ਕੰਮ, ਤਾਂ ਭਾਗ ਹੁੰਦੇ ਨੇ ਬੰਦੇ ਦੇ। ਐ ਤਾਂ ਹੁਣ ਅੱਗੇ ਕਿਹੜਾ ਬੁੜੀਆਂ ਕੰਮ ਨਹੀਂ ਸੀ ਕਰਦੀਆਂ, ਤੇ ਕੰਮ ਤਾਂ ਚੱਲ ਕਰਨੇ ਨੇਗੇ। ਊਂ ਐਂ ਗੱਲ ਕਰਦੇ ਆ ਵੀ ਚੱਲ ਮਾੜੇ ਜਿਹੇ
ਫੇਰ ਵੀ ਹੁਣ ਬਚਤ ਦੀ ਗੱਲ ਹੈਗੀ ਵੀ ਕੋਠੇ ਚੜਨ ਉਤਰਨ ਨਾਲ ਹੁਣ।
ਥੋੜਾ ਚਿਰ ਬਚਤ ਰੱਖ ਆਪਦੀ, ਉਦੋਂ ਬਾਅਦ ਚੱਲ ਕੰਮ ਕਰੀਏ ਕਰਨ ਤੇ ਹੀ ਆਗੀ ਫੇਰ। ਚੱਲ ਬਾਅਦ ਚ ਕੁੜੀਆਂ ਤਾਂ ਕੁੜੀਆਂ ਕਿੱਥੇ ਮੁੰਡੇ ਕਿੱਥੇ, ਹੁਣ ਤਾਂ ਕੋਈ ਫਰਕ ਨਹੀਂ ਰੱਖਦਾ, ਹੁਣ ਤਾਂ ਕੁੜੀਆਂ ਮੁੰਡਿਆਂ 'ਚ
ਮਾਸੀ ਅੱਜ ਕੱਲ ਫਰਕ ਤਾਂ ਕੋਈ ਨਹੀਂ ਰੱਖਦਾ ਹੈਗਾ ਹਨਾ, ਪਰ ਬੰਦੇ ਦੀ ਸੋਚ ਹੁੰਦੀ ਹੈਗੀ।
ਸੋਚ ਤਾਂ ਹੁੰਦੀ ਹੈਗੀ। ਹੁਣ ਤਾਂ ਕੁੜੀਆਂ ਦਾ ਕੁੜੀ ਇੱਕ ਐਡੇ ਐਡੀਆਂ ਉਹ ਲੱਗੀਆਂ ਪਈਆਂ ਨੇ ਅਫਸਰ ਨੇ।
ਲੱਗੀਆਂ ਤਾਂ ਬਣੀਆਂ ਅਫਸਰ ਹੁਣ, ਹੋਰ ਹੁਣ ਬਣੀਆਂ ਕਿਉਂ ਨੀ?
ਹਾਂ, ਐਡੇ ਐਡੇ ਅਫਸਰ ਨੇ।
ਕੁੜੀਆਂ ਤਾਂ ਸਮਾਂ ਦੀ ਐ ਮੁੰਡਿਆਂ ਤੋਂ ਅੱਗੋਂ ਦੀ ਜਾਂਦੀਆਂ ਹੈਗੀਆਂ।
ਹੋਰ ਮੁੰਡੇ ਤਾਂ ਹਜੇ ਇੰਨਾ ਪੜ੍ਹਾਈ 'ਚ ਧਿਆਨ ਦਿੰਦੇ ਨੇ ਜਿੰਨਾ ਕੁੜਾਂ ਕੁੜੀਆਂ ਪੜ੍ਹਦੀਆਂ ਨੇ। ਕੁੜੀਆਂ ਊਂ ਭਾਈ ਆਇਆ ਸਾਰੀਆਂ ਇੱਕੋ ਜਿਹੀਆਂ ਵੀ ਨਹੀਂ ਹੈਗੀਆਂ। ਜਿਨ੍ਹਾਂ ਨੇ ਜਿਹਨੇ ਤਾਂ ਸੋਚ ਲਿਆ ਮਾਂ ਪਿਓ ਕਹਿੰਦੇ ਹੂੰ ਜਿਹੜੀ ਤਾਂ ਮਾਂ ਪਿਓ ਕਿੰਨੀ ਸੋਚ ਲਈ ਜਾਂ ਫਿਰ ਐਂ ਸੋਚ ਲਿਆ ਵੀ ਆਪਦੀ ਜ- ਉਹ ਕੁੜੀ ਪੜ੍ਹਦੀ ਆ ਜਿਹਦੇ ਘਰ 'ਚ ਗਰੀਬੀ ਆ, ਜਾਂ ਮਾਂ ਪਿਓ ਕਿੰਨੀਆਂ ਨੀ ਇੱਕੋ ਜਿਹੇ ਹੁੰਦੇ ਆ।
ਆਹ ਖੁੱਲੀ ਛੋਟ ਵੀ ਬਾਹਲੀ ਦੇ ਦਿੰਦੇ ਆ।
ਖੁੱਲੀ ਛੋਟ ਵੀ ਦੇ ਦਿੰਦੇ ਨੇ ਵਿੱਚ ਕੁੜੀਆਂ ਨੂੰ ਵਿੱਚ ਭਾਈ ਹੁਣ ਕੁਛ ਐਂ ਵੀ ਡਰਦਾ ਹੁਣ ਆਹ ਭੱਜੀ ਜਾਂਦੀਆਂ ਨੇਗੀਆਂ, ਅਗਲਾ ਐਂ ਵੀ ਡਰਦਾ ਗਾ।
ਹਾਂ ਇਹ ਮਾਸੀ ਹੈਗਾ ਹੀ ਆ।
ਅੱਗੇ ਤਾਂ ਜ਼ਮਾਨਾ ਹੁਣ ਖਰਾਬ ਹੀ ਆਊਗਾ।
ਹੋਰ ਅੱਗੇ ਤਾਂ ਹੁਣ ਆਏ ਸੀ ਮਾਂ ਪਿਓ ਜਿੱਥੇ ਕਰ ਦਿੰਦੇ ਸੀ ਠੀਕ ਆ ਬਸ, ਅੱਜ ਕੱਲ੍ਹ ਤਾਂ ਆਪਦੀ ਰਜ਼ਾ ਮਰਜ਼ੀ ਨਾਲ ਕਰਾਉਂਦੇ ਆ।
ਹੈਂ। ਹਾਂ, ਹੁਣ ਕੁੜੀਆਂ ਤੋਂ ਵੀ ਐਂ ਡਰਦਾ ਅਗਲਾ।
ਹੋਰ
ਹੈਂ, ਊਂ ਭਾਈ ਪੜ੍ਹ ਲਿਖ ਕੇ ਅਫਸਰ ਲੱਗ ਜਾਂਦੀਆਂ ਨੇਗੀਆਂ, ਜਿਹੜੀਆਂ ਅਫਸਰ ਲੱਗ ਜਾਂਦੀਆਂ ਨੇ ਪੜ੍ਹ ਲਿਖ ਕੇ ਉਹ ਉਹਨਾਂ ਵਰਗੀ ਰੀਸ ਨਹੀਂ।
ਉਹਨਾਂ ਵਰਗੀ ਰੀਸ ਨਹੀਂ।
ਫਿਰ ਐਂ ਲੱਗਦਾ ਵੀ ਹਾਂ ਭਾਈ ਚੱਲ ਕੁੜੀਆਂ ਕਿਹੜਾ ਕੋਈ ਕੋਲਾ ਫੜ ਕੇ ਬਹਿੰਦੀਆਂ ਨੇਗੀਆਂ ਹਨਾ।
ਉਹ ਤਾਂ ਗੱਲ ਮਾਸੀ ਹੁਣ ਅੱਗੇ ਦੋ ਫਿਰਦੀਆਂ ਨੇ ਘਰੇ ਹੁਣ।
ਹਾਂ, ਆਪਦੇ ਕਰਮ ਲਿਖਾ ਕੇ ਲਿਆਉਂਦੀਆਂ ਨੇਗੀਆਂ।
ਹਾਂ ਹੁਣ ਆਹ ਦੇਖ ਲੈ ਅੱਗੇ ਦੋ ਫਿਰਦੀਆਂ ਨੇ ਹਨਾ, ਮੈਨੂੰ ਤਾਂ ਲੱਗਦਾ ਵੀ ਆਪਦੇ ਤਾਂ ਹੁਣ ਆਪਾਂ ਧੀ ਪੁੱਤ ਨੂੰ ਉਹੀ ਕਰਦੇ ਆਂਗੇ ਵੀ ਉਹ ਵੀ ਪੁੱਤਾਂ ਵਰਗੀਆਂ ਨੇਗੀਆਂ ਹੁਣ।
ਹਾਂ, ਹੋਰ ਕੁੜੀਆਂ ਕਿੱਥੇ ਵਿੱਚ ਕੁੜੀਆਂ ਨੂੰ ਤਰਸਦੇ ਨੇ, ਕੁੜੀਆਂ ਨੂੰ ਤਰਸਦੇ ਨੇ ਵੀ ਸਾਡੇ ਕੁੜੀ ਉਹ ਜਿਹੇ ਵੀ ਜਿਹਦੇ ਕੋਈ ਜਵਾਕ ਹੁੰਦਾ ਨੀਗਾ।
ਹਾਂ ਉਹੀ ਤਾਂ ਗੱਲ ਹੈ। ਹੂੰ।
ਅਗਲਾ ਕਹਿੰਦਾ ਸਾਡੇ ਧੀ ਉਹ ਜਿਹੇ ਤੇ ਭਾਈ ਬਸ ਕੀ ਕਹਿ ਸਕਦੇ ਆਂਗੇ ਹਨਾ।
ਕੁਛ ਨੀ ਕਹਿੰਦੇ ਮਾਸੀ, ਬਸ ਆਏ ਸੀਗਾ ਨਾ ਤਾਂ ਵੀ ਚੱਲ।
ਹੂੰ, ਚਲ ਬਚਤ ਤਾਂ ਜ਼ਰੂਰੀ ਆ, ਕੁੜੀ ਮੁੰਡਾ ਤਾਂ ਭਾਈ ਆਪਣੇ ਕਰਮਾਂ ਦਾ ਹਨਾ। ਉਹ ਤਾਂ ਜੇ ਕਰਮਾਂ 'ਚ ਹੁਣ ਭਾਈ ਪੁੱਤ ਲਿਖਿਆ ਹੋਇਆ ਤਾਂ ਪੁੱਤ ਹੋ ਜਾਊਗਾ, ਆਉਣਾ ਹੋਇਆ ਜਿਹੜੇ ਜੀ ਨੇ ਆਉਣਾ ਗਾ ਉਹੀ ਆਊਗਾ ਹਨਾ, ਉਹੀ ਆ ਕੇ ਰਹੂਗਾ।
ਇਹ ਤਾਂ ਹੁਣ ਹੈਗਾ ਹੀ ਆ। ਹੂੰ, ਉਹੀ ਆ ਕੇ ਰਹੂਗਾ।
ਇਹ ਤਾਂ ਵਾਧੂ ਵਹਿਮ ਨੇ, ਗੱਲ ਕਰ ਡਰਦਾ ਅਗਲਾ, ਇੰਨੀ ਕੁ ਗੱਲ ਆ ਵੀ ਕੁੜੀਆਂ ਤੋਂ ਤਾਂ ਡਰਦਾ ਗਾ ਅਗਲਾ।
ਹਾਂ ਡਰਦਾ ਫੇਰ ਮਾਸੀ ਅਗਲਾ ਐਂ ਕਹਿੰਦਾ ਪੱਥਰ ਮੱਥੇ ਮਾਰਿਆ, ਫੇਰ ਕਿਹੜਾ ਘੱਟ ਬੋਲਦੇ ਆਗੇ ਹੁਣ।
ਹਾਂ,
ਡਰ
ਪੱਥਰ ਤਾਂ ਮਾਰਿਆ, ਫਿਰ ਤੈਨੂੰ ਦੱਸੀ ਤਾਂ ਜਾਂਦੀ ਆ ਵੀ ਡਰਦਾ ਅਗਲਾ ਗੱਲਾਂ ਤੋਂ ਆ ਜਿਹੜਾ ਹੁਣ ਮਾਹੌਲ 'ਚ ਹੋਇਆ ਪਿਆ ਗਾ ਦੁਨੀਆ ਤੇ, ਕੁੜੀਆਂ ਮਾਂ ਪਿਓ ਦੀ ਸੁਣਦੀਆਂ ਹੀ ਨਹੀਂ ਹੈਂ, ਤੇ ਬਦਨਾਮੀ ਪੱਗ ਨੂੰ ਦਾਗ ਲਾ ਜਾਂਦੀਆਂ ਨੇ, ਵਗ ਜਾਂਦੀਆਂ ਨੇ ਹੈਂ।
ਲਾ ਤੇ ਆਂਦੀ ਮਾਸੀ ਆਇਆ ਕੰਟਰੋਲ ਵੀ ਹੋਵੇ ਮਾੜਾ ਮੋਟਾ ਹਨਾ ਮਾਂ ਪਿਓ ਦਾ ਹੁਣ।
ਪੈਟਰੋਲ ਕਿੰਨਾ ਹੀ ਕਰੀ ਜਾ, ਜਿਹੜੇ ਧੀ ਪੁੱਤ ਨੇ ਸਹੀ ਰਹਿਣਾ ਉਹ ਤਾਂ ਸਹੀ ਰਹਿੰਦਾ ਹੈਗਾ।
ਹੋਰ ਹੁਣ
ਸਾ ਪੰਜੇ ਉਂਗਲਾਂ ਇੱਕ ਸਾਰ ਤਾਂ ਨਹੀਂ ਹੁੰਦੀਆਂ ਹੈਗੀਆਂ। ਹੂੰ ਭਾਈ ਕੀ ਕਹਿ ਸਕਦੇ ਆਂਗੇ ਹਨਾ। ਚੱਲ ਕੰਮ ਦੀ ਬਚਤ ਜ਼ਰੂਰੀ ਹੈਗੀ ਵੀ ਭਾਈ ਆਪਦੀ ਬਚਤ ਰੱਖਿਆ ਕਰ ਹਨਾ। ਚੱਲ ਹੂੰ ਕੋਠੇ ਤੇ ਚੱਲ ਆਇਆ ਇੱਕ ਅੱਧੇ ਗੇੜੇ ਤੇ ਤਾਂ ਕੋਈ ਉਹ ਨਹੀਂ, ਬਾਹਲੇ ਨਾ ਗੇੜੇ ਲਾਇਆ ਕਰ ਕੋਠੇ ਤੇ।
ਉਹ ਆਪਦੀ ਤਾਂ ਹੁਣ ਪੂਰੀ ਉਹ ਕਰਦੀ ਆ, ਬਚਤ ਰੱਖਦੀ ਆਂਗੀ ਹੁਣ ਇਹ ਮਾਸੀ ਹੁਣ ਸਰਦਾ ਨੀ ਹੈਗਾ ਹੁਣ ਕੋਠੇ ਤੇ। ਹੋਰ ਹੁਣ ਤਾਂ ਤਾਂ ਹੁਣ ਐ ਕੰਮ ਕਰਦੀ ਕਰਦੀ ਥੱਕ ਜਾਂਦੀ ਹੈਗੀ, ਫਿਰ ਦਸ ਮਿੰਟ ਪੈ ਜਾਂਦੀ ਹੈਗੀ, ਫਿਰ ਆਪ ਨੂੰ ਐਂ ਲੱਗਦਾ ਵੀ ਕਰ ਹੀ ਲੈ ਪਰੇ ਪੈਣ ਨੂੰ ਕੀ ਹੈ ਦੱਸ, ਹੌਲੀ ਹੌਲੀ ਕਰ ਲੈ।
ਹਾਂ ਹਮ।
ਹੋਰ ਹੁਣ ਫਿਰ ਹੌਲੀ ਹੌਲੀ ਕਰੀ ਜਾਂਦੀ ਹੈਗੀ ਦੱਸ।
ਚੱਲ ਕੰਮ ਤਾਂ ਫਿਰ ਕਰਨਾ ਹੀ ਨੇ, ਜਦੋਂ ਹੁਣ ਛੱਡ ਕੇ ਬਾਗੀ ਫਿਰ ਤਾਂ ਸਾਰੇ ਹੀ ਕਰਨਾ ਹੀ ਨੇ।
ਕੀ ਕਰਾਂ। ਹਮ।
ਚਲ ਉਹਨੂੰ ਆਪੇ ਚਾਹੀਦਾ ਤੇ ਵੀ ਮੈਂ ਛੱਡ ਕੇ ਕਿਉਂ ਜਾਂਦੀ ਹੈਗੀ, ਵੀ ਚੱਲ ਆਹ ਹੁਣ ਐਂ ਲੋਟ ਵੀ ਨਹੀਂ ਆਉਂਦਾ ਕੰਮ ਛੱਡ ਕੇ, ਸਾਰੇ ਕੰਮ ਹੀ ਫਿਰ ਕਰਨੇ ਪੈਂਦੇ ਨੇਗੇ।
ਹੁਣ ਕੀ ਤਾਂ ਹੁਣ ਮੰਮੀ ਕਿੱਦੇ ਕਹਿ ਕੇ ਤਾਂ ਦੋ ਤਿੰਨ ਦਿਨਾਂ ਦਾ ਗਈ ਆ, ਹੁਣ ਮਾਸੀ ਉਹਨਾਂ ਟਾਈਮ ਤੱਕ ਮੈਨੂੰ ਕਰਨੇ ਪੈਣਗੇ ਨਾ, ਇਹ ਤਾਂ ਹੁੰਦਾ ਹੀ ਆ। ਸੇਕਾ ਸਾਡੇ ਆਇਆ ਕੱਪੜੇ ਇੱਕ ਸਾਡੇ ਉੱਪਰ ਸੁੱਕਣੇ ਪਾਉਂਦੇ ਹੈਗੇ, ਇੱਥੇ ਵੀ ਨੀ ਹੁਣ ਝਾੜੂ ਪੋਚਾ ਲਾਏ ਬਿਨਾਂ ਸਰਦਾ ਭਾਈ ਹੁਣ।
ਉਹ ਫਿਰ ਕੰਮ ਤਾਂ ਇਕੱਲੇ ਬੰਦੇ ਦਾ ਸਾਰਾ ਦਿਨ ਹੀ ਰਹਿੰਦਾ ਵਾ, ਸਾਰਾ ਦਿਨ ਰਹਿੰਦਾ ਕੰਮ ਤਾਂ ਹੁਣ ਸੋਟ ਸੋਟ ਨੇ ਕੰਮ ਤਾਂ ਸਾਡੇ ਤਾਂ ਆਪ ਨੀ ਲੋਟ ਆਉਂਦੇ, ਸਾਰਾ ਦਿਨ ਨੀ ਲੋਟ ਆਉਂਦੇ, ਆ ਜਵਾਕ ਜਾਂ ਨੀ ਕੁਛ ਕਰਨ ਦਿੰਦਾ, ਸਾਰਾ ਦਿਨ ਨੀ ਸਾਡੇ ਤਾਂ ਕੰਮ ਲੋਟ ਆਉਂਦੇ ਹੈਗੇ।
ਇੰਨਾ ਹੀ ਹੈਗਾ। ਹੋਰ ਹੁਣ ਕਦੇ ਹੁਣ ਕੱਪੜੇ ਸੁੱਕਣੇ ਪਾਉਣ ਆ ਗਈ, ਕਦੇ ਹੌਲੀ ਹੌਲੀ ਫਿਰ ਚ- ਤਰਨ ਆ ਜੂਗੀ ਕੱਪੜਿਆਂ ਨੂੰ।
ਸਾਰਾ ਦਿਨ ਮੈਂ ਤਾਂ ਹੁਣ ਇਹਨਾਂ ਦੇ ਤੇ ਹੀ ਰਹਿਣੀ, ਸਾਰਾ ਦਿਨ ਕਦੇ ਉੱਧਰ ਲੈ ਜਾ, ਕਹਿ ਦਿੰਦਾ ਮੇਰੀ ਉਂਗਲ ਫੜ ਕੇ ਕਦੇ ਉੱਧਰ ਲੈ ਜਾ, ਸਾਰਾ ਦਿਨ ਤੁਰਿਆ ਫਿਰਦਾ ਹੈਗਾ, ਤੋਰੀ ਫਿਰਦਾ ਗਾ ਮੈਨੂੰ, ਤੋਰੀ ਫਿਰਦਾ ਨਾਲ, ਆਪ ਤਾਂ ਤੁਰਿਆ ਫਿਰਦਾ ਹੈਗਾ ਹੀ ਹੈਗਾ।
ਆਏਂ ਆ ਜਵਾਕ ਤਾਂ। ਹੂੰ। ਐਂ ਕਰਦਾ ਜਵਾਕ। ਹੂੰ।
ਤੇ ਹਾਂ ਕਿ ਐਂ ਕਹਿੰਦੇ ਨੇ ਚੱਲ ਭਾਈ ਜਵਾਕਾਂ ਉੱਤੋਂ ਦੀ ਕੀ ਹੈਗਾ ਹਨਾ।
ਉਹੀ ਤਾਂ ਗੱਲ ਹੈ, ਇਹਨਾਂ ਤੇ ਕੀ ਹੈ, ਕੁਛ ਨੀ ਹੈਗਾ ਮਾਸੀ।
ਹੂੰ।
ਧੀ ਆ ਕੀ ਪੁੱਤ ਕੀ, ਸਾਰੇ ਇੱਕੋ ਬਰਾਬਰ ਹੀ ਨੇ।
ਇੱਕ ਬਰਾਬਰ ਹੀ ਨੇ, ਹੁਣ ਨੀ ਕੋਈ ਫਰਕ ਰੱਖਦਾ ਹੈਗਾ।
ਹਾਂ, ਕੋਈ ਨੀ ਰੱਖਦਾ ਹੈਗਾ ਹੁਣ ਤਾਂ।
ਅੱਗੇ ਤੇ ਇਹ ਦੁਨੀਆ ਫਰਕ ਰੱਖਦੀ ਸੀਗੀ, ਹੁਣ ਤਾਂ ਅਮ, ਅੱਗੇ ਤਾਂ ਹੁੰਦੇ ਤੇ ਭਾਈ ਬਾਹਲੇ ਜਵਾਕ ਵੀ ਬਾਹਲੇ ਹੁੰਦੇ ਤੇਗੇ ਅੱਗੇ, ਹੈਂ।
ਹੂੰ। ਹੂੰ।
ਹੁਣ ਭਾਈ ਜਵਾਕ ਵੀ ਨਹੀਂ ਹੁੰਦੇ, ਹੁਣ ਤਾਂ ਦੋ ਦੋ ਨੇ। ਜਿਹਦੇ ਕਿਸੇ ਦੇ ਪਹਿਲਾਂ ਮੁੰਡਾ ਹੋ ਗਿਆ, ਮੁੰਡਾ ਇੱਧਰ ਆ ਜਾ, ਬਾੜ ਆਇਆ ਪੁੱਤ, ਬਾੜ ਆਇਆ।
ਦੇਖ ਲੈ ਕਿੰਨਾ ਸਿਆਣਾ।
ਜਿਹਦੇ ਕਿਸੇ ਦੇ ਮੁੰਡਾ ਹੋ ਗਿਆ ਤੇ ਉਹ ਮੁੜ ਕੇ ਭਾਈ ਅਗਲੇ ਦੇ ਕੇਸ ਕਰਦਾ ਹੀ ਨਹੀਂ ਅਗਲਾ।
ਹਾਂ, ਇਹ ਤਾਂ ਹੈਗਾ ਹੀ ਹੈ।
ਹੂੰ। ਤੇ ਜਿਹਦੇ ਕਿਸੇ ਦੇ ਕੁੜੀ ਹੋ ਗਈ, ਉਹਨੂੰ ਅਗਲਾ ਭਾਈ ਕੇਸ ਕਰਦਾ ਵੀ ਚੱਲ ਜਵਾਕ ਦੇ ਦੂ ਰੱਬ।
ਬਾਕੀ ਮਾਸੀ ਆਇਆ ਅੱਜ ਕੱਲ। ਹਾਂ, ਹੋਰ।
ਹੂੰ ਊਂ ਅੱਜ ਕੱਲ ਹੁਣ ਕਿਸੇ ਦੇ ਕੁੜੀ ਮੁੰਡਾ, ਕਿਸੇ ਦੇ ਦੋ ਮੁੰਡੇ, ਕਿਸੇ ਦੇ ਦੋ ਕੁੜੀਆਂ, ਊਂ ਫਰਕ ਕੋਈ ਨਹੀਂ ਰੱਖਦਾ ਹੁਣ।
ਰੱਖਦਾ ਤਾਂ ਨੀ ਮਾਸੀ, ਅੱਗੇ ਆਏ ਸੀਗਾ, ਅੱਗੇ ਹਾਈ ਵਾਸ਼ਨ ਵਾਸ਼ਨ ਕਰਾ ਦਿੰਦੇ ਸੀ ਚੋਰੀਆਂ ਚਬੋਰੀਆਂ, ਅੱਜ ਕੱਲ ਕੋਈ ਕਰਾਉਂਦਾ ਨੀ ਮਾਸੀ।
ਅੱਗੇ ਇਲਾਜ ਹੁੰਦਾ ਸੀ, ਹਾਂ।
ਹੋਰ ਹੁਣ ਅੱਜ ਕੱਲ ਕੋਈ ਕਰਾਉਂਦਾ ਨੀ, ਨਾ ਹੀ ਕੋਈ ਕਰੇ ਭਾਈ, ਕਰਦਾ ਵੀ ਨੀ ਹੈਗਾ, ਅਗਲੇ ਕਹਿੰਦੇ ਆ ਕੇਸ ਪੈਂਦਾ ਹੈਗਾ।
ਅੱਗੇ ਤਾਂ ਚੋਰੀਆਂ ਸਪੋਰੀਆਂ ਕਰਾਉਂਦਾ ਸੀਗਾ, ਹਾਂ। ਹੁਣ ਨੀ ਕੋਈ ਕਰਦਾ।
ਹੋਰ ਹੁਣ।
ਹੁਣ ਫਿਰ ਤਾਂ ਹੀ ਤਾਂ ਰੋਕ ਲਾਤੀ ਸਰਕਾਰ ਨੇ।
ਹਾਂ, ਡਰਦੇ ਹੈਗੇ ਅਗਲੇ।
ਹਾਂ, ਡਰਦਾ ਅਗਲਾ।
ਹਮ, ਤਾਂ ਤਾਂ ਹੁਣ ਆਏ ਹੁੰਦਾ ਵੀ ਜਿਹੜਾ ਵੀ ਕਰਮਾਂ ਚ ਆ ਬਸ ਹੋ ਲੈਣ ਦੇ, ਨਾ ਹੀ ਕੋਈ ਕਰੇ ਭਾਈ ਅਗਲਾ।
ਹੋਰ।
ਜੇ ਕਿਸੇ ਦੀ ਕੋਈ ਗੱਲ ਹੁੰਦੀ ਵੀ ਅਗਲਾ ਡਾਕਟਰ ਡਰਦੇ ਆ ਮਾਸੀ, ਕੋਈ ਨੀ ਉਹ ਕਰਦਾ ਹੈਗਾ।
ਹੂੰ। ਡਰਦੇ ਨੇਗੇ, ਨਾ ਨਾ ਇਹੋ ਜਿਹੀ ਗੱਲ ਦਾ ਤਾਂ ਨਹੀਂ ਕਰਦੇ ਹੈਗੇ, ਹੁਣ ਨਹੀਂ ਹੁੰਦਾ ਚੱਕ ਚੁੱਕ ਕਿਤੇ।
ਹੂੰ। ਹੋਰ ਹੁਣ।
ਚਲ ਚੈੱਕ ਨੂੰ ਤਾਂ ਕੀ ਆ, ਧੀ ਆ ਚਾਹੇ ਪੁੱਤ ਹੈਗਾ, ਜਿਹੜਾ ਹੋ ਜੂਗਾ ਭਾਈ ਉਹ ਕਰਮਾਂ 'ਚ ਲਿਖਿਆ ਉਹ ਤਾਂ ਜੀ ਨੇ ਆਉਣਾ ਹੀ ਆਉਣਾ।
ਮੈਨੂੰ ਤਾਂ ਨੀ ਲੱਗਦਾ ਹੈਗਾ ਮਾਸੀ, ਮੈਨੂੰ ਤਾਂ ਜਮਾਂ ਨੀ ਲੱਗਦਾ ਹੈਗਾ ਦੱਸ। ਹੋਰ।
ਫਿਰ ਐ ਹੁਣ ਕੁੜੀਆਂ ਕਿੱਥੋਂ, ਪੁੱਤ ਕਿੱਥੋਂ। ਹੂੰ।
ਹੋਰ।
ਜ਼ਮਾਨੇ ਦੇ ਨਾਲ ਹੀ ਚੱਲਣਾ ਪੈਂਦਾ ਗਾ, ਜਿਵੇਂ ਜ਼ਮਾਨਾ ਚੱਲੀ ਜਾਂਦਾ ਹੈਗਾ, ਦੁਨੀਆ ਦੇ ਨਾਲ ਹੀ ਆਪਾਂ ਵੀ।
ਚੱਲ ਕੁਛ ਨੀ ਹੁੰਦਾ, ਜਿਹੜਾ ਕੁਛ ਸਹੀ ਹੈ ਬਸ ਠੀਕ ਹੈਗਾ।
ਹੋਰ। ਚੱਲ ਕਰ ਲੈ ਕੰਮ, ਲੈ ਜੇ ਕੋਈ ਚੀਜ਼ ਲਾਹ ਕੇ ਲੈ ਕੇ ਜਾਣੀ ਆ ਮੈਂ ਲਹਾ ਦਿੰਨੀ ਆਂਗੀ।
ਚੱਲ ਕੋਈ ਨੀ, ਲੈ ਜਾਊਂਗੀ ਮੈਂ।
ਹੂੰ।
ਹੋਰ ਹੁਣ ਐਨੇ ਇੱਥੇ ਧੁੱਪੇ ਜੇ ਬਸ ਉਹ ਕਰਦੀ ਸੀ ਤੈਅ ਮਾਰ ਕੇ ਮੈਂ ਕਿਹਾ।
ਕੋਈ ਮਾੜਾ ਮੋਟਾ ਕੱਪੜਾ ਲੀੜਾ ਲਾ ਕੇ ਲਿਜਾਣਾ ਗਾ ਤੇ ਮੈਂ ਲਹਾ ਕੇ ਲੈ ਚੱਲਦੀ ਆਂਗੀ, ਇੱਕ ਅੱਧਾ ਤਾਂ ਗੇੜਾ ਤੇਰਾ ਘੱਟ ਜਾਊਗਾ। ਹੋਰ ਕੀ ਆ ਫਿਰ।
ਚੱਲ ਕੋਈ ਨਾ।
ਚੱਲ ਮੈਂ ਤਾਂ ਜਾਨੀ ਆ ਹੁਣ, ਆ ਜਾ ਵੇ, ਬਹੁਤ ਚੱਲੀਏ ਪੁੱਤ, ਬਹੁਤ ਖੇਡ ਲਿਆ ਤੂੰ ਹੁਣ। ਹੂੰ।
ਖੇਡ ਲਾਂਦੇ ਹੋਰ, ਇੱਥੇ ਛੱਡ ਜਾ ਇਹਨੂੰ, ਕੋਈ ਨੀ ਖੇਡ ਲੂਗਾ, ਬਹਿ ਜਾ ਦਸ ਮਿੰਟ ਹੋਰ। ਤੂੰ ਤਾਂ ਕੀ ਕੰਮ ਕਰਨੇ ਹੋਣਗੇ ਜਾ ਕੇ।
ਮੈਂ ਤਾਂ ਕੁਛ ਨੀ ਕਰਦੀ, ਮੈਂ ਤਾਂ ਫੇਰ ਆ ਜੂ ਗੇੜਾ ਦੇ ਕੇ, ਮੈਂ ਕਿਹੜਾ ਉਹ ਕਰਦੀ ਆਂਗੀ।
ਹਮ, ਬਸ।
ਸਾਰਾ ਦਿਨ ਤੋਰੀ ਫਿਰਦਾ ਗਾ। ਬਾਹਲੇ ਵਾਰੀ ਫਿਰ ਆਪ ਨੀ ਆਉਂਦੇ, ਐ ਚੁੱਪ ਜਿਹਾ ਕਰ ਜਾਂਦੇ ਆਂਗੇ ਵੀ ਐਂ ਆਖੂਗੀ ਮਾਸੀ ਤਾਂ ਬਿੰਦੇ ਬਿੰਦੇ ਗੇੜੇ ਮਾਰੀ ਜਾਂਦੀ ਹੈਗੀ।
ਨਹੀਂ ਨਾ ਮਾਸੀ, ਮੈਂ ਤਾਂ ਕੀ ਕਹਿਣਾ ਹੈਗਾ।
ਹੋਰ ਮੈਂ ਤਾਂ ਨਹੀਂ ਕੀ ਆਉਣਾ ਗਾ, ਉਹ ਕਰਨਾ ਗਾ ਕੰਮ, ਮੈਂ ਤਾਂ ਕਿਹੜੇ ਕੰਮ ਕਰਨੇ ਨੇਗੇ।
ਮੈਂ ਤਾਂ ਕੁਛ ਨੀ ਕਹਿੰਦੀ ਸੋਹਣੀ ਵਧੀਆ ਜਵਾਕ ਆ ਸਾਡੀਆਂ ਕੁੜੀਆਂ ਕੋਲ ਖੇਡੀ ਜਾਇਆ ਕਰੂਗਾ।
ਹਾਂ, ਕੰਮ ਕਿਹੜੇ ਕਰਨੇ।
ਹੋਰ ਹੁਣ। ਉਹਦਾ ਆਪ ਚੱਕੀ ਰੱਖਦੀ ਆ ਇੱਥੇ ਜਿਹੜੇ ਗਲੀ 'ਚ ਫਿਰਦਾ ਹੁੰਦਾ ਹੈਗਾ, ਖੇਡਣ ਲੱਗ ਜਾਂਦੀਆਂ ਨਾਲ ਇਹਦੇ।
ਹੂੰ। ਹੋਰ ਖੇਡਦੇ ਆ, ਜਵਾਕਾਂ ਨੂੰ ਮੋਹ ਆਉਂਦਾ ਜਵਾਕਾਂ ਦਾ।
ਹੂੰ।
ਚੱਲ ਵੇ, ਚੱਲ ਪੁੱਤ ਚੱਲੀਏ।
ਦੇਖੀ ਨਾ, ਇਹਦਾ ਖਲਿਆਰਾ ਪਾ ਦਿੰਦਾ ਹੋਊ ਸਾਰਾ ਬਸ।
ਚੱਲ ਇਹ ਤਾਂ ਵਾਹਲਾ ਕਰਦਾ, ਤਾਂ ਹੀ ਤਾਂ ਫਿਰ ਮੈਨੂੰ ਕਹਿ ਦਿੰਦੇ ਨੇ ਤੂੰ ਲੈ ਜਾ ਮੰਮੀ ਇਹਨੂੰ ਬਾਹਰ ਨੂੰ।
ਹਾਂ।
ਹਾਂ ਹਾਂ, ਆ ਜਾ। ਹੈਂ? ਕੀ?
ਜਾਂਦੀ ਆ ਤੇ ਦਾਦੀ, ਖੇਡ ਲਾ ਤੂੰ ਇੱਥੇ।
ਆ ਜਾ ਆ ਜਾ ਆ ਜਾ, ਹਾਂ ਆ ਜਾ, ਚਲੋ ਆ ਜਾਓ ਭਾਈ, ਆ ਜਾਓ ਭਾਈ, ਆ ਜਾਓ, ਆਓ
ਹੈਂ ਓਏ। ਹਾਂ, ਤੂੰ ਇੱਥੇ ਰਵੇਂਗਾ ਮੇਰੇ ਕੋਲੇ, ਤੂੰ ਰਹਿ ਜਾ।
ਆ ਆ ਜਾ ਫਿਰ ਮੰਮੀ ਕੋਲ ਚੱਲੀਏ, ਚਲੋ ਚਲੋ ਮੰਮੀ ਕੋਲ ਚੱਲੀਏ, ਮੰਮੀ ਕੋਲ ਚੱਲੀਏ, ਚਲੋ।
ਦਾਦੀ ਨੂੰ ਵਗ ਜਾ।
ਉਹ ਸੀ ਮੰਮੀ, ਉਹ ਸੀ ਮੰਮੀ, ਚਲੋ।
ਕੋਟਿਆ ਵੀ ਰੱਖਾਂ ਤੈਅ ਮਾਰ ਕੇ।
ਦੇਖ ਲੈ ਲੈ ਮਾਸੀ ਤਾਂ ਆਪ ਐਂ ਕਹੇਗੀ, ਲੈ ਧੀ 'ਚ ਕੀ ਫਰਕ ਤੇ ਪੁੱਤ 'ਚ ਕੀ ਫਰਕ ਹੈਗਾ ਹਨਾ। ਸਾਰੇ ਇੱਕ ਬਰਾਬਰ ਹੀ ਹੁੰਦੇ ਆ, ਮੈਨੂੰ ਤਾਂ ਐਂ ਕੋਈ ਨਹੀਂ ਹੈਗਾ ਧੀ ਹੈ ਜਾਂ ਪੁੱਤ ਹੈ, ਸਾਰੇ ਇੱਕੋ ਜਿਹੇ ਹੈਗਾ। ਇਹ ਦੁਨੀਆ ਦੀ ਸੋਚ ਹੁੰਦੀ ਹੈ ਵੱਖੋ ਵੱਖਰੀ।
ਚੱਲ ਵੇ ਮਸਾਂ ਉਤਰਿਆ ਜਾਂਦਾ ਇਹਨਾਂ ਦੀ ਪੌੜੀਆਂ, ਤੈਨੂੰ ਲੈ ਕੇ ਤਾਂ ਮੈਥੋਂ ਉਤਰੇ ਮਸਾਂ ਜਾਂਦਾ ਹੈਗਾ। ਲੈ ਦੇਖ ਲਾ, ਮਾੜੀ ਗੱਲ ਆ ਭਾਈ। ਲੈ ਵੇ ਆਪਾਂ ਚੱਲੀਏ ਕਿਰਨਾ ਕੇ, ਚੱਲੀਏ ਕਿਰਨਾ ਕੇ, ਕਿਰਨਾ ਕੇ ਚੱਲੀਏ ਭਾਈ ਆਪਾਂ। ਹੈਂ ਹੈ ਹੈ ਪਤਾ ਨਹੀਂ ਆ ਗਈ ਹੋਊਗੀ। ਹਾਂ, ਉਹਦੀ ਮੰਮੀ ਪਤਾ ਨਹੀਂ ਆਈ ਨਹੀਂ ਹੈਗੀ।
ਬਸ।
ਹਾਂ, ਬੋਲਦੀ ਨਹੀਂ ਗੀ, ਦੀਦੀ ਵੀ ਨਹੀਂ ਹੈਗੀ। ਨਹੀਂ ਕਿਰਨਾ ਕਿੱਧਰ ਭੱਗ ਗਈ? ਲੈ ਵੇ ਖੜ ਜਾ, ਮੰਜਾ ਪਿਆ ਗਾ, ਆਪਾਂ ਮੰਜਾ ਜਿਹਾ ਡਾਹ ਹੀ ਲੈਂਦੇ ਆ ਬਲੂੰਗੜਾ ਜਿਹਾ, ਫਿਰ ਬਹਿਨੇ ਆਗੇ। ਅੰਦਰ ਹੀ ਹੋਊਗੀ, ਹੋਰ ਉਹਨੇ ਕਿੱਧਰ ਹੋਣਾਗਾ, ਇੱਥੇ ਹੀ ਡਾਹ ਲੈਂਦੇ ਆਗੇ। ਚੱਲ ਉਹਦੀ ਸੱਸ ਤਾਂ ਮੈਨੂੰ ਲੱਗਦਾ ਆਈ ਨਹੀਂ ਹੋਣੀ ਹਜੇ, ਆਈ ਨਹੀਂ ਹੋਣੀ ਹਨਾ। ਇੱਥੇ ਬਹਿ ਜਾਂਦੇ। ਨੀ ਕਿਰਨਾ ਕਿੱਧਰ ਭੱਗ ਗਈ? ਆਈ ਨਹੀਂ ਹੈਗੀ। ਆਪਾਂ ਤਾਂ ਬਹਿ ਗਏ। ਜਾਂ ਆਂਟੀ ਨੂੰ ਬੋਲ ਮਾਰ ਕੇ ਲਿਆਈ ਚੰਗਾ। ਹਾਂ, ਆਂਟੀ ਨੂੰ ਬੋਲ ਮਾਰ ਲਿਆ ਕਿ ਆਂ- ਆਂਟੀ। ਆਹੋ ਆਂਟੀ ਨੂੰ ਬੋਲ ਮਾਰ ਦੇ। ਆਹੋ ਮੰਮੀ, ਮੰਮੀ ਆਊਗੀ, ਆਂਟੀ ਨੂੰ ਬੋਲ ਮਾਰ ਦੇ। ਆ ਆਂਟੀ, ਆਂਟੀ, ਆ ਦੇਖ, ਆ ਦੇਖ।
ਲੈ ਮਾਸੀ ਆਈ ਬੈਠੀ ਨੇ, ਮਾਸੀ ਇੰਨਾ ਰੌਲਾ ਪਾਈ ਜਾਂਦਾ ਹੈਗਾ।
ਹੋਰ ਮੈਂ ਤੈਨੂੰ ਬੋਲ ਮਾਰਿਆ ਸੀਗਾ, ਉਹ ਬਾਹਰ ਭੇੜ ਕੇ ਆ, ਉਹ ਬਾਹਰ ਭੇੜਿਆ ਜਾ, ਭੱਜ ਕੇ ਜਾ। ਮੈਂ ਤੈਨੂੰ ਬੋਲ ਮਾਰਿਆ ਸੀਗਾ, ਕਿਦੋਂ ਦੀ ਬੋਲ ਮਾਰੀ ਜਾਂਦੀ ਆ।
ਪੇੜਿਆ ਹੋਇਆ ਬਾਹਰ।
ਮੰਜਾ ਡਾਹ ਲਿਆ ਮੈਂ ਤਾਂ, ਮੇਰਾ ਮੈਂ ਕਿਹਾ ਅੰਦਰ ਹੀ ਹੋਊਗੀ, ਚਲ ਆ ਜਾਂਦੀ ਆ ਮੈਂ ਕਿਹਾ।
ਮੈਂ ਨਾ ਅੰਦਰ ਪਈ ਸੀਗੀ ਮਾਸੀ, ਹੋਰ ਮੈਨੂੰ ਮਾੜੀ ਜਿਹੀ ਬਾਤ ਸੁਣਾਈ ਤੇ ਮੈਂ ਕਿਹਾ ਕੌਣ ਆ, ਦੇਖਾਂ ਬਾਹਰ ਜਾ ਕੇ। ਫਿਰ ਇਹਨੇ ਆਹ ਬੋਲਦਾ ਸੁਣ ਕੇ ਮੈਂ ਕਿਹਾ ਮਾਸੀ ਆ ਰਹੀ ਹੈਗੀ।
ਕਰ ਲੈ ਕੰਮ ਧੰਦੇ, ਆਈ ਨੀ ਤੇਰੀ ਸੱਸ ਅਜੇ?
ਆਈ ਨਹੀਂ ਹੈਗੀ ਹਾਲੇ ਤਾਂ ਮੰਮੀ ਮੇਰੀ।
ਮੈਂ ਤਾਂ ਇੱਕ ਕਿਤੇ ਆ ਗਈ ਹੋਊਗੀ, ਦੋ ਤਿੰਨ ਦਿਨ ਹੋ ਗਏ ਮੈਂ ਕਿਹਾ ਗਈ ਨੂੰ।
ਆਈ ਨੀ। ਫਿਰ ਮਾਸੀ ਨਾ ਬਿਮਾਰ ਜਿਹੀ ਹੋ ਗਈ ਸੀ, ਕਹਿੰਦੀ ਕਹਿੰਦੀ ਤੂੰ ਤਿੰਨ ਚਾਰ ਦਿਨ ਹੋਰ ਰਹਿ ਜਾ, ਕਹਿੰਦੀ ਚੱਲ।
ਅੱਛਾ
ਹੋਰ ਹੁਣ ਮੈਂ ਕਿਹਾ ਸੀ, ਮੈਂ ਕਿਹਾ ਵੀ ਤੂੰ ਆ ਜਾ, ਮੈਂ ਕਿਹਾ ਮੈਥੋਂ ਇੰਨਾ ਕੰਮ ਨਹੀਂ ਹੁੰਦਾ ਹੁਣ, ਦੁਖਦਾ ਰਹਿੰਦਾ, ਮੇਰੇ ਦਰਦ ਇਹ ਹੋਈ ਜਾਂਦੇ ਸੀਗੇ।
ਅੱਛਾ। ਹਾਂ ਹੂੰ।
ਤੇ ਫਿਰ ਮੰਮੀ ਕਹਿੰਦੀ ਚੱਲ ਕੋਈ ਨੀ ਕਹਿੰਦੀ।
ਫਿਰ ਹੱਕ ਤੇ ਆਉਣ ਦਾ ਭਾਈ ਹਨਾ, ਤੂੰ ਮੈਨੂੰ ਸੱਦ ਲਿਆ ਕਰਦੀ, ਚੱਲ ਜਿੰਨੇ ਦਿਨ ਗਈ ਤੀ ਹਨਾ।
ਹੋਰ ਹੁਣ ਫਿਰ ਮਾਸੀ ਐ ਫੇਰ ਮੈਂ ਆਖਿਆ ਮਗਰੋਂ ਐ ਕਹਿ ਦੂਗੀ ਵੀ ਉਹ ਆ ਜਾਂਦੀ ਹੈਗੀ।
ਨਹੀਂ ਕਹਿ ਜਾਂਦੀ ਮੈਨੂੰ, ਕਹਿ ਜਾਂਦੀ, ਮੈਂ ਕਿਹਾ ਮੈਂ ਨਹੀਂ ਡਰਦੀ ਡੁਰਦੀ ਹੈਗੀ, ਮੈਂ ਤਾਂ ਤੁਹਾਡੇ ਸਾਹਮਣੇ ਵੀ ਆ ਜਾਣੀ ਹੈਗੀ।
ਹੋਰ ਹੁਣ ਆ ਤਾਂ ਜਾਂਦੀ ਹੈਗੀ, ਫੇਰ ਵੀ ਚੱਲ ਆਏ ਹੁੰਦਾ ਹੈਗਾ।
ਹੂੰ। ਚੱਲ ਮੈਨੂੰ ਕਹਿ ਜਾਂਦੀ ਵੀ ਤੂੰ ਆ ਜਾ ਕਰੀ ਭੈਣੇ ਬਿੰਦ ਝੱਟ ਇਹਦੇ ਕੋਲ, ਕਿਰਨਾਂ ਕੋਲ, ਤੇ ਚੱਲ ਮਾੜਾ ਮੋਟਾ ਕੋਈ ਹੌਲਾ ਭਰਾ ਭਾਰੀ ਕੰਮ ਕਰਾ ਦਿਆ ਕਰਦੀ, ਚੱਲ ਮੰਜਾ ਮੁੰਜੇ ਦਾ ਹੀ ਬਚਤ ਹੁੰਦੀ ਆ।
ਹੋਰ ਹੁਣ ਆਏ ਮਾਸੀ ਮਗਰੋਂ ਹੁਣ ਚੱਕੀ ਜਾਂਦੀ ਹੈਗੀ, ਕਦੇ ਮੰਜਾ ਡਾਹ ਤਾ, ਕਦੇ ਖੜਾ ਕਰਤਾ, ਕਦੇ ਹੁਣ ਬਾਲਟੀ ਚੱਕ ਕੇ ਲੈ ਗਈ।
ਤਾਂ ਹੀ ਤਾਂ ਮੈਂ ਡਾਹ ਕੇ ਬਹਿ ਗਈ, ਮੈਂ ਆਖਿਆ ਨਾ ਉਹ ਤੋਂ ਕਾਹਨੂੰ ਕਰਾਉਣਾ ਗਾ ਮੈਂ ਕਿਹਾ, ਤੇ ਮ, ਭਾਰ ਵਾਲਾ ਕੰਮ ਚੱਲ ਮੰਜਾ ਮੈਂ ਹੀ ਡਾਹ ਲੈਂਦੀ ਹਾਂ, ਮੰਜੇ ਦਾ ਕੀ ਹੁੰਦਾ ਗਾ ਮੈਂ ਕਿਹਾ।
ਹੋਰ ਆਏ ਹੁਣ ਭਾਰ ਭੂਰ ਤਾਂ ਬਸ ਐ ਚੁੱਕ ਚੱਕ ਕੇ ਉਹ ਕਰੀ ਜਾਂਦੀ ਹੈਗੀ, ਬਸ ਇੰਨੇ ਚ ਹੀ ਉਹ ਹੋ ਜਾਂਦਾ ਗਾ।
ਹੂੰ। ਮੁੰਡਾ ਹੁਣ ਉਹ ਤੈਨੂੰ ਪਤਾ ਬਾਗ ਜਾਂਦਾ ਗਾ ਹੈਂ, ਤੇ ਦੁਕਾਨ ਤੇ ਤੇ ਮਗਰੋਂ ਹੁਣ ਕੰਮ ਕਿਹੜਾ ਨੀ ਕਰੇ ਬਿਨਾਂ ਸਰਦਾ, ਸਾਰੇ ਕੰਮ ਹੀ ਨੇਗੇ।
ਹੋਰ ਹੂੰ ਹੋਰ ਹੁਣ ਸਾਰੇ ਕਰਨਾ ਪੈਂਦਾ ਹੈਗਾ ਬਸ ਫਿਰ।
ਚੱਲ ਭਾਈ ਫਿਰ ਹੁਣ ਕੀ ਕਰਿਆ ਜਾਵੇ ਹਨਾ, ਸੋਚ ਹੁੰਦੀ ਆ ਅੱਡੋ ਅੱਡੀ।
ਤੇ ਹੁਣ ਤਾਂ ਹੂੰ
ਪਹਿਲਾਂ ਤਾਂ ਮੈਨੂੰ ਐਸੇ ਤਾਂ ਕਹਿੰਦੇ ਸੀਗੇ, ਕਹਿੰਦੇ ਕਿ ਮਾਸੀ ਨੂੰ ਬੁਲਾ ਲੈ, ਕਹਿੰਦੇ ਕਿ ਅੱਜ ਕਹਿੰਦੇ, ਤੇ ਮੈਂ ਕਿਹਾ ਮੈਂ ਇੱਥੋਂ ਅੱਜ ਹੁੰਦਾ ਜਾਂ ਨਹੀਂ ਹੈਗਾ, ਮੈਂ ਕਿਹਾ ਮੈਂ ਤਾਂ ਪਈ ਆ ਬਸ ਤੜਕੇ ਦੀ, ਹੋਰ ਮਾੜਾ ਮੋਟਾ ਕੀਤਾ ਬਸ ਰੋਟੀ ਟੁੱਕ ਦਾ, ਬਸ ਮਾੜੇ ਜਿਹੇ ਭਾਂਡੇ ਮਾਂਜੇ ਹੈਗੇ।
ਹੂੰ ਫੇਰ ਐਂ ਹੁੰਦਾ ਭਾਈ ਫੇਰ ਹੁਣ ਹਨਾ, ਅੱਗੇ ਤਾਂ ਹੁਣ ਥੋੜਾ ਜਿਹਾ ਟਾਈਮ ਹੋਰ ਤੇ ਅੱਗੇ ਤਾਂ ਬੁੜੀਆਂ ਕੰਮ ਕਰਦੀਆਂ ਤੁਰੀਆਂ ਫਿਰਦੀਆਂ ਤੇ ਦੁੱਖ ਦਾ ਸੁੱਖ ਦਿੰਦੀ, ਹੁਣ ਤਾਂ ਚੰਗੇ ਭਲਿਆਂ ਦਾ ਦੁੱਖ ਦਾ ਸੁੱਖ ਦਾ ਹੈਗਾ ਹੈਂ।
ਹੋਰ ਹੁਣ। ਹੂੰ। ਹਾਂ, ਇਹ ਤਾਂ ਹੈਗਾ ਹੀ ਆ।
ਚੰਗੇ ਭਲੇ ਤਾਂ ਦਵਾਈਆਂ ਤੇ ਨੇ, ਹੁਣ ਹਰੇਕ ਦਵਾਈਆਂ ਤੇ ਆ, ਕੋਈ ਬਿਨਾਂ ਦਵਾਈ ਤੋਂ ਹੈ ਹੀ ਨਹੀਂ। ਹੁਣ ਭਾਈ ਜਵਾਕ ਵੀ ਮੁੱਲ ਦੇ ਨੇ ਹਨਾ, ਹੁਣ ਤਾਂ ਬਰਾਬਰ ਪੈਸਾ ਤੁਲ ਜਾਂਦਾ ਹੈਗਾ।
ਹਾਂ, ਸਾਰੇ ਦਵਾਈਆਂ ਤੇ ਹੀ ਨੇ ਗੇ। ਹੋਰ।
ਅਹ ਹੁਣ ਤਾਂ ਨੌ ਮਹੀਨੇ ਭਾਈ ਦ- ਦਵਾਈ ਚੱਲਦੀ ਹੈ। ਹੂੰ ਤੇ ਫੇਰ ਐ ਨਹੀਂ ਪਤਾ ਗਾ, ਫੇਰ ਬੱਚੇ ਨੂੰ ਡੱਬੇ ਚਲਾ ਦਿੰਦੇ ਨੇ, ਵੀ ਉਹ ਨਹੀਂ ਪਤਾ ਲੱਗਦਾ ਗਾ ਕੋਈ।
ਹਾਂ, ਉਹ ਬਾਹਰ ਨਾ ਵਗ ਜੇ ਉਹ।
ਇੱਧਰ ਆ ਜਾ ਮੁੰਡੇ, ਉਰੇ ਆ ਜਾ, ਜਾਈ ਨਾ ਬਾਹਰ, ਬਾਹਰ ਲਾ ਦੇ। ਇੱਕ ਇੱਲਤ ਬਾਹਲੀ ਕਰਦਾ, ਬਾਹਲੀ ਚੌੜ ਕਰਦਾ ਗਾ।
ਬਾਹਲੀ ਝੋੜ ਕਰਦਾ ਹੋਰ ਹੁਣ।
ਤੇ ਹੁਣ ਅ- ਫਿਰ ਉਹ ਐਂ ਦੇਖ ਲਾ ਤੂੰ ਵੀ ਊਂ ਹੁਣ ਫਰਕ ਨਹੀਂ ਰੱਖਣੇ ਚਾਹੀਦੇ। ਹੁਣ ਤਾਂ ਇਲਾਜ ਹੁੰਦਾ ਨਹੀਂ, ਹੁਣ ਤਾਂ ਡਾਕਟਰਾਂ ਨੇ ਰੋਕ ਲਾ ਰੱਖੀ ਹੈ।
ਹੂੰ।
ਅੱਗੇ ਤਾਂ ਡਾਕਟਰ ਇਲਾਜ ਕਰਦੇ ਚੋਰੀ ਸਪੋਰੀ ਹਨਾ, ਉਹ ਕਰ ਦਿੰਦੇ, ਪਾਪ ਕਰਦੇ। ਹੁਣ ਤਾਂ ਹੂੰ ਪਾਪ, ਹੁਣ ਤਾਂ ਲੋਕ ਊਂ ਵੀ ਪਾਪ ਮੰਨਦੇ ਨੇ ਭਾਈ ਹਨਾ।
ਪਹਿਲਾਂ ਤਾਂ ਕਰ ਦਿੰਦੇ ਵੈਸੇ ਪਾਪ ਮੰਨਦੇ ਨੇ, ਕੋਈ ਕਰਦਾ ਨੀ ਹੈਗਾ। ਕਹਿੰਦੇ ਨਾ ਭਈ ਭਰੂਣ ਹੱਤਿਆ, ਉਹੀ ਤਾਂ ਗੱਲ ਹੈ।
ਹਾਂ ਵੀ ਪਾਪ ਨਹੀਂ ਕਰਾਉਂਦੇ, ਭਲੂਣ ਹੱਤਿਆ ਨਹੀਂ ਕਰਾਉਣੀ ਚਾਹੀਦੀ ਗੀ।
ਹਾਂ।
ਤੇ ਭਾਈ ਅੱਗੇ ਤਾਂ ਲੋਕ ਕਰਾਉਂਦੇ ਚੋਰੀ ਸਪੋਰੀ ਕਰਾਈ ਜਾਂਦੇ, ਤਾਂ ਫਿਰ ਹੁਣ ਦੁੱਖ ਪਾਉਂਦੇ ਨੇ। ਹੁਣ ਮੁੰਡੇ ਦੇਖ ਲੈ ਕਿੰਨੇ ਕੁਮਾਰੇ ਫਿਰਦੇ ਨੇ, ਕਿਸੇ ਦਾ ਵਿਆਹ ਹੁੰਦਾ ਹੈਗਾ ਹੈ?
ਹਾਂ, ਇਹ ਤਾਂ ਹੈਗੀ ਆ, ਕਿਸੇ ਦਾ ਨੀ ਹੁੰਦਾ।
ਕਿਸੇ ਦਾ ਹੁੰਦਾ ਗਾ ਨਹੀਂ, ਹੁੰਦਾ ਹੀ ਨਹੀਂਗਾ ਹੈ। ਤੇ ਹੁਣ ਕੁੜੀਆਂ ਹੈ ਨੀ ਗੀਆਂ, ਉਹ ਤਾਂ ਭਲੂਣ ਹੱਤਿਆ ਕਰਾਈ ਗਏ ਲੋਕ, ਤੇ ਹੁਣ ਕੁੜੀਆਂ ਨਹੀਂ ਹੈਗੀਆਂ, ਹੁਣ ਮੁੰਡੇ ਉਹ ਕੁਮਾਰੇ ਫਿਰਦੇ ਨੇ। ਰਿਸ਼ਤੇ ਮਸਾਂ ਮੁੰਡਿਆਂ ਪੈਰ ਤੇ ਵੱਜੂਗਾ, ਚੀਜ਼ਾਂ ਤੂੰ ਤਾਂ ਬਾਹਲੀਆਂ ਚੱਕ ਚੱਕ ਲਿਆਉਣਾਗਾ।
ਨਾ ਪੁੱਤ ਮਾਰੀ ਨਾ। ਲੈ ਆਹ ਤੋੜ ਲਿਆਂਦਾ ਸਾਡਾ ਹੁਣ ਦੱਸ। ਪਰ ਇਹ ਤਾਂ ਹੀ ਲੱਗਿਆ ਪਿਆ ਸੀਗਾ ਨਾਲ ਹੀ ਉੱਥੇ। ਨਾ ਪੁੱਤ ਮਾਰਦੇ ਨੀ ਹੁੰਦੇ, ਇੱਧਰ ਆ ਜਾ।
ਇੱਧਰ ਆ, ਇੱਧਰ ਆ,
ਆ ਦੇਖੀ, ਤੇਰੀ ਦਾਦੀ ਕੁੱਟੂਗੀ ਉਹ।
ਜਾ ਐਂ ਕਰ, ਹੋ ਦੇਖੀ ਚੁੱਲ੍ਹੇ ਚੁੱਲ੍ਹੇ ਤੇ ਧਰਿਆ, ਚੁੱਲ੍ਹੇ ਤੇ ਧਰ ਕੇ ਦੇਖ ਇਹਨੂੰ ਕਿੱਲ ਨੂੰ, ਜਾ ਇਹਨਾਂ ਦੇ ਉੱਥੇ ਧਰ ਕੇ ਦੇਖ ਲੈ ਜਾ।
ਹੁਣ ਵੈਸੇ ਇਹਨਾਂ ਨੂੰ ਵੀ ਹੁਣ ਤਿੰਨ ਚਾਰ ਜਣੇ ਕਿਹਾ ਸੀਗਾ ਜ਼ਿਮੀਂਦਾਰਾਂ ਦੇ ਨੇ ਕਿ ਰਿਸ਼ਤਾ ਕਰਾ, ਰਿਸ਼ਤਾ ਕਰਾ ਦਿਓ, ਕੁੜੀਆਂ ਹੈ ਨੀ, ਹੁਣ ਕਿੱਥੋਂ ਕਰਾ ਦਈਏ।
ਘਰੇ ਵੀ ਨੀ ਕੁੜੀਆਂ ਹੈ ਹੀ ਨਹੀਂ ਜਿਹੜੀ ਕੋਈ, ਤਾਂ ਹੀ ਤਾਂ ਦੇਖ ਰਿਸ਼ਤੇ ਨਹੀਂ ਹੁੰਦੇ, ਹੁੰਦੇ ਨੇ ਕਿਤੇ ਹੈਂ।
ਹੋਰ ਵੈਸੇ ਰਿਸ਼ਤੇ ਕਿੱਥੋਂ ਹੋਣ ਫਿਰ ਜਦੋਂ।
ਹਾਂ ਪਹਿਲਾਂ ਉਦੋਂ ਬਾਹਲੀ ਕਰਦੇ ਤੇ ਲੋਕ ਭਲੂਣ ਹੱਤਿਆ, ਤੇ ਹੁਣ ਤਾਂ ਭਾਈ ਹਰੇਕ ਹੀ, ਹੁਣ ਅੱਜ ਕੱਲ੍ਹ ਦੀ ਫਿਰ ਐ ਪੀੜ੍ਹੀ ਤਾਂ ਵਧੀਆ ਹੈਗੀ, ਤੇ ਕਿਉਂ ਅਗਲਾ ਕਹਿੰਦਾ ਪਾਪ ਹੁੰਦਾ, ਵਧੀਆ ਪਾਪ ਨਹੀਂ ਕਰਨਾ ਚਾਹੀਦਾ।
ਪਾਪ ਹਾਂ, ਪਾਪ ਮੰਨਿਆ ਜਾਂਦਾ ਇਹਨਾਂ ਨੂੰ। ਹੋਰ ਹੁਣ
ਹਾਂ ਧੀਆਂ ਕਿੱਥੋਂ ਪੁੱਤ ਕਿੱਥੋਂ, ਕੁਛ ਨਹੀਂ ਹੁੰਦਾ ਹੈਗਾ। ਹੋਰ ਤੇ ਹੁਣ ਤਾਂ ਇਹਦਾ ਇੰਨੇ ਮੁੰਡੇ ਕੁਮਾਰੇ ਫਿਰਦੇ ਨੇਗੇ, ਹੁੰਦਾ ਕਿਸੇ ਦਾ ਰਿਸ਼ਤਾ? ਕਿਸੇ ਦਾ ਨਹੀਂ ਹੁੰਦਾ ਹੈਗਾ।
ਇੰਨੀਆਂ ਇੰਨੀਆਂ ਜ਼ਮੀਨਾਂ ਵਾਲੇ ਇਹਨਾਂ ਨੇ ਪੈਸੇ ਚੱਕੀ ਫਿਰਦੇ ਆ ਰਿਸ਼ਤਾ ਪਿੱਛੇ ਤਾਂ।
ਹਾਂ ਰਿਸ਼ਤੇ ਪਿੱਛੇ ਹੋਰ ਅਗਲਾ ਕਹਿੰਦਾ ਹੈਗਾ ਸਾਰਾ ਖਰਚਾ ਅਸੀਂ ਕਰ ਦਾਂਗੇ, ਚੁੰਨੀ ਚੜਾ ਕੇ ਲਿਆਵਾਂਗੇ, ਤੇ ਤਾਂ ਤਾਂ ਵੀ ਨਹੀਂ ਹੁੰਦੇ।
ਕਿੱਥੋਂ ਹੋਣ ਫਿਰ। ਹਾਂ, ਜਿਹੜੇ ਤਿੰਨ ਕੱਪੜੇ ਆਪਦੇ ਪਾ ਕੇ ਲਿਆ ਮੈਂ ਅਗਲਾ ਤਾਂ ਉਹੀ ਗੱਲ ਫਿਰ, ਮਿੰਨਤਾਂ ਕੱਢਦੇ ਫਿਰਦੇ ਆ ਵੈਸੇ ਕਿੱਥੋਂ ਹੋਵੇ ਹੁਣ।
ਹਾਂ ਆਪਣੇ ਪਿੰਡ 'ਚ ਹੀ ਬਥੇਰੇ ਬੈਠੇ ਨੇ ਮੁੰਡੇ, ਦੇਖ ਲੈ ਤੂੰ ਸਾਰੇ ਕਿਤੇ ਸਾਰੇ ਮੁੰਡੇ ਕੋਲ ਜਿਹੜਾ ਕੋਈ ਉਹ ਹੋ ਗਿਆ ਤੀਹ ਸਾਲ ਦਾ ਲਵੇ ਲੱਗਣ ਵਾਲਾ ਹੋਗਾ, ਹੁੰਦਾ ਹੀ ਨਹੀਂਗਾ
ਕਿੱਥੇ ਹੁੰਦਾ ਬਸ। ਜਿਹੜੇ ਕੋਈ ਆਇਆ ਬਾਕੀ ਅੱਜ ਕੱਲ੍ਹ ਵੀ ਅਗਲਾ ਪੂਰੀ ਪਰਖ ਭਾਲਦਾ ਵੈਸੇ ਅੱਜ ਕੱਲ੍ਹ ਅਗਲਾ ਊਂ ਵੀ ਮੁੰਡਿਆਂ ਦੀ ਭਈ ਨਸ਼ੇ ਪਤੇ ਵਾਲੇ ਹੋਏ ਪਏ ਨੇ ਹੁਣ ਦੁਨੀਆ।
ਰਿਸ਼ਤੇ, ਫੇਰ ਅਗਲਾ ਰਿਸ਼ਤੇ ਭਾਲਦਾ ਹੈ। ਹਾਂ ਨਸ਼ੇ ਪੱਤੇ, ਨਸ਼ੇ ਕਿੰਨੇ ਕਰਦੇ ਨੇ ਲੋਕ ਹੁਣ ਮੁੰਡੇ ਹੈ ਵਿੱਚ ਕਰਦੇ ਵੀ ਨੀ ਭਾਈ।
ਹਾਂ, ਨਸ਼ੇ ਪਤੇ।
ਆਹ ਦੇਖ ਤੂੰ ਆਪਣੇ ਲਵੇ ਲਵੇ ਕਿੰਨੇ ਮੁੰਡੇ ਨਸ਼ੇ ਕਰਦੇ ਨੇ।
ਹਾਂ।
ਹੂੰ
ਅੱਜ ਕੱਲ੍ਹ ਡਰਦਾ ਵੀ ਹੈ ਅਗਲਾ।
ਬਾਹਲੇ ਤਾਂ ਦੇਖੀ, ਮੇਰੇ ਤਾਂ ਪਾਊਡਰ ਲਾ ਗਿਆ ਲੈ।
ਐਂ ਕਰਦੇ ਆ ਜਵਾਕ ਤਾਂ, ਚੱਲ ਇੱਥੇ ਸਿੱਟ ਗਈਆਂ ਉਹ ਕੁੜੀਆਂ ਆਈਆਂ।
ਹੋਰ ਕੁਛ ਨਹੀਂ ਹੁੰਦਾ, ਧੀਆਂ ਕਿੱਥੋਂ ਪੁੱਤ ਕਿੱਥੋਂ। ਹਾਂ
ਚੱਲ ਵੈਸੇ ਆਪਾਂ ਤਾਂ ਐਂ ਕਰਦੇ ਨਹੀਂ ਹੈਗੇ ਹਨਾ, ਆਪਾਂ ਤਾਂ ਕਹਿਣੇ ਆ ਦੋਨੇ ਇੱਕੋ ਜਿਹੇ ਨੇ ਦੋਨੇ ਤੇ ਆਏ।
ਹੋਰ ਹੁਣ ਹਾਂ ਵਿੱਚ ਕੁੜੀਆਂ ਨੂੰ ਤਰਸਦੇ ਨੇ ਲੋਕ, ਕੁਛ ਨਹੀਂ ਹੁੰਦਾ ਹੈਗਾ।
ਹਾਂ,
ਆਪਦਾ ਕੰਮ ਲਿਖਾ ਕੇ ਲਿਆਉਂਦੀਆਂ ਨੇ, ਕੋਈ ਕੋਲਾ ਫੜ ਕੇ ਨਹੀਂ ਬਹਿੰਦੀਆਂ ਹੈਗੀਆਂ। ਅਸੀਂ ਚਾਰ ਤੀਆਂ, ਅਸੀਂ ਆਪਦੇ ਮਾਂ ਪਿਓ ਦੇ ਚਾਰ ਤੀਆਂ, ਭੂਆ ਤੀਆਂ ਪੰਜ ਮੇਰੀਆਂ, ਤੇ ਆਪਦੇ ਘਰੇ ਇੰਨੀਆਂ ਸੌਖੀਆਂ ਨੇ ਸਾਰੀਆਂ, ਮੌਜਾਂ ਮਾਰਦੀਆਂ ਨੇਗੀਆਂ, ਕਿਸੇ ਦਾ ਦੁੱਖ ਨਹੀਂ ਕੋਈ।
ਤੇ ਫੇਰ ਵਧੀਆ ਉਹਦੇ ਘਰ ਵਰਦੀਆਂ ਸਮਾਂ ਦੀ ਵਧੀਆ ਹੁੰਦੇ ਹੈਗੇ। ਹਾਂ, ਇਹ ਤਾਂ ਹੈਗਾ।
ਚਲੋ ਅੱਗੇ ਥੋੜਾ ਜਿਹਾ ਆਏ ਸੀ ਭਾਈ, ਮਾਂ ਪਿਓ ਦੇ ਕਹਿਣੇ ਚ ਹੁੰਦੀ ਸੀ, ਐਂ ਤਾਂ ਫਰਕ ਸੀਗਾ।
ਹਮ ਮਾਸੀ ਆਇਆ ਵੀ ਬਾਹਰ ਨਹੀਂ ਪੜ੍ਹਨ ਜਾਣ ਦਿੰਦੇ ਸੀ, ਬਾਹਰ ਕਿਸੇ ਨੂੰ ਖੁੱਲੀ ਛੁੱਟ ਮਿਲ ਜਾਂਦੀ ਹੈਗੀ, ਆਏ ਹੈਗਾ।
ਤੇ ਗੱਲ ਕਰ। ਹਾਂ ਹਾਂ, ਬਾਹਰ ਨਹੀਂ ਤੀ ਜਾਂਦੀਆਂ ਪੜ੍ਹ ਲਿਖਾ, ਮੋਬਾਇਲ ਨਹੀਂ ਤੇ ਹੁੰਦੇ।
ਹਾਂ, ਫੋਨ ਨਹੀਂ ਹੁੰਦੇ ਸੀਗੇ, ਫੋਨ ਤਾਂ ਦੇਖਣ ਨੂੰ ਵੀ ਨਹੀਂ ਹੁੰਦੇ ਸੀ ਕੁੜੀਆਂ ਨੂੰ ਕਿਹੋ ਜਿਹੇ ਨੇਗੇ।
ਹੂੰ ਹਾਂ, ਤੇ ਆ ਨਾ ਪਹਿਲਾਂ ਪਹਿਲਾਂ ਨਹੀਂ ਤੀ, ਜਦੋਂ ਆਹ ਸਾਡੇ ਜਨਮਾਂ ਵੇਲੇ ਤਾਂ ਨਹੀਂ ਤੀ ਕਰਦੇ ਕੋਈ ਭਰੂਣ ਹੱਤਿਆ, ਤੇ ਜਦੋਂ ਭਾਈ ਬਸ ਹੁਣ ਤਾਂ ਚੋਰੀ ਸਕੋਰੀ ਜੇ ਪਹਿਲਾਂ ਲੱਗ ਗਏ ਤੇ ਕਰਨ ਲੋਕ, ਤੇ ਤਾਂ ਹੀ ਤਾਂ ਹੁਣ ਦੁੱਖ ਪਾਉਂਦੇ ਨੇਗੇ।
ਹਾਂ, ਚੱਲ ਨੀ ਮਾਸੀ, ਮੈਂ ਵੀ ਉਹ ਕਰਾਂ।
ਜੇ ਹੁਣ ਉਹ ਕਰਦੇ ਨੇ ਕਰਦੇ ਨਹੀਂ, ਨੂੰਹਾਂ ਆਉਣਗੀਆਂ ਹੈ, ਜਦੋਂ ਧੀਆਂ ਹੀ ਨਾ ਜੰਮੀਆਂ ਤੇ ਫਿਰ ਨੂੰਹਾਂ ਕਿੱਥੋਂ ਆਉਣਗੀਆਂ?
ਹਾਂ, ਫੇਰ ਹੀ ਆਉਣਗੀਆਂ। ਲੈ ਲੈ ਆ ਲੈ ਲਾ, ਆ ਲੈ ਲਾ ਆ।
ਕੁਛ ਨਹੀਂ ਹੁੰਦਾ। ਉਹ ਕਾਮਲ ਮਾਰਦੇ, ਕਿਹੜੇ ਜ਼ਮਾਨੇ ਵਿੱਚ ਵੜ ਗਈ ਤੇਰੀ ਸੱਸ? ਹਾਂ, ਕੁੜੀਆਂ ਹੀ ਕੁੜੀਆਂ ਕਰੀ ਜਾਂਦੀ ਹੈ।
ਪਤਾ ਨਹੀਂ ਮਾਸੀ, ਪਿਛਲੇ ਜ਼ਮਾਨੇ 'ਚ ਹੀ ਜਾ ਰਹੇ ਨੇ ਕਿ ਅੱਜ ਦੀ ਬਾਤ ਲੱਗੇ ਨਹੀਂ ਹੈਗਾ ਮੈਂ ਨਾ ਦੁਨੀਆ ਕਿੱਥੇ ਫਿਰਦੀ ਹੈਗੀ।
ਹਾਂ, ਹੋਰ ਐ ਨਹੀਂ ਕਰਨਾ ਚਾਹੀਦਾ, ਕੁਛ ਨਹੀਂ ਹੁੰਦਾ, ਧੀਆਂ ਕਿੱਥੋਂ ਪੁੱਤ।
ਹਮ, ਆ ਦੇਖਿਆ ਨਿਕਲਦਾ ਬੋਟਾ।
ਲੈ ਜੇ ਕੋਈ ਕੰਮ ਕਰਨਾ ਤਾਂ ਕਰਾ ਦਿੰਦੀ ਆ, ਮੈਂ ਬੈਠੀ ਆ, ਮੁੰਡਾ ਸਾਡਾ ਖੇਡੀ ਜਾਂਦਾ ਗਾ।
ਬਸ ਮੈਂ ਸਬਜ਼ੀ ਜੀ ਰਹਿੰਦੀ ਸੀਗੀ ਚੀਰਨੀ, ਗਾਜਰਾਂ ਲਿਆਉਣੀਆਂ ਚੱਕ ਕੇ।
ਹੈਂ, ਲਿਆ ਮੈਂ ਚਰਿਆ ਦਿੰਦੀ ਆ, ਮੈਨੂੰ ਬੈਠੀ ਨੇ।
ਹੋਰ ਲਿਆਉਣੀ ਆ ਮੈਂ ਚੱਕ ਕੇ ਜੀ।
ਆਹ ਦੇਖ ਤਾਂ ਬਾਹਰ ਚ ਕੌਣ ਆ ਗਿਆ, ਦੇਖੀ ਜਾ ਕੇ, ਉਹ ਦੇਖ ਕੇ ਆ ਜਾ ਕੇ ਉਹਦੇ ਬਾਹਰ ਚ ਖੜ ਕੇ ਬਾਹਰ ਨਾ ਆ ਗਿਆ। ਚੰਗਾ, ਬਾਹਰ ਨਾ ਆਪਣਾ ਖੁੱਲਾ ਰਹਿਣ ਦੇ।
ਆ ਇਹਨੇ ਨਵੈਨ ਨੇ ਸਿੱਟਤਾ, ਉਹ ਕਿੱਥੇ ਕਰਦਾ।
ਇਹ ਸਾਡਾ ਮੁੰਡਾ ਤਾਂ ਭਾਈ ਬਾਹਲਾ ਹੀ ਉਹ ਹੈਗਾ, ਚੱਕ ਕੇ ਲੈ ਜਾਂਦਾ।
ਆਲੂ ਛਿਲਣਾ ਹੀ ਪਤਾ ਨੀ ਕਿਹਦਾ ਸਿੱਟਤਾ।
ਕਰਤ ਕਿੱਥੇ ਸਿੱਟ ਕੇ ਆਇਆ ਪੁੱਤ? ਆਂਟੀ ਕੀ ਕਰਤ ਕਿੱਥੇ ਸਿੱਟ ਕੇ ਆਇਆ
ਦੱਸੀ ਕਿੱਥੇ ਰੱਖ ਕੇ ਆ ਕਰਦਾ?
ਹੈ? ਕਿੱਥੇ ਦਾ ਰੱਖਦੀ ਕਹਿੰਦਾ ਧਰਤੀ ਕਿੱਥੇ ਧਰ ਕੇ ਆਇਆ ਹੈਗਾ?
ਕਿੱਥੇ ਰੱਖ ਕੇ ਆਇਆ? ਕਿੱਥੇ ਰੱਖ ਕੇ ਆਇਆਗਾ?
ਇੱਧਰ ਤਾਂ ਨੀ ਸਿੱਟਿਆ, ਇਹ ਸਾਡੇ ਵੀ ਆਏ। ਲੈ ਗਾਜਰ ਖਾ ਲਾ, ਲੈ ਇਹ ਗਾਜਰ ਖਾ ਲਾ। ਲੈ ਆ ਲੈ ਬਾਹਾਂ ਮੈਂ ਚੱਕਾ, ਲੈ ਚੱਕਾ। ਇਹ ਇਹ ਨੀਵੀਆਂ ਨੇ, ਨੀਵੀਆਂ ਨੇ। ਠਾ ਇਧਰ ਨੂੰ ਕਰ, ਇੱਧਰ ਕਰ। ਹੁਣ ਦੂਜੀ ਬਾਂਹ ਪਾਵਾਂ ਲੈ ਹੈ। ਲੈ ਦੇ ਗਾਜਰਾਂ ਦੀਆਂ ਚਰੇ ਆ ਜਾਂਦੀਆਂ ਗੀ। ਚੱਲ ਕੋਈ ਨਾ, ਵਿਚਾਰੀ ਦਾ ਜਿੰਨਾ ਕੁ ਕੰਮ ਹੁੰਦਾ ਗਾ ਕਰਾ ਜਾਂਦੀ ਆਂਗੀ। ਹੈ ਕੀ ਹੁੰਦਾ? ਕੁਛ ਨਹੀਂ ਹੁੰਦਾ। ਨਹੀਂ ਮੈਂ ਡਰਦੀ ਤੇਰੀ ਸੱਸ ਸੱਸ ਤੋਂ, ਕੁਛ ਨਹੀਂ ਹੁੰਦਾ ਹੈਗਾ। ਬੋਲ।
ਬਾਹਰ ਕੇ ਦੇਖੀ ਆਈ ਸਿੱਟ ਦਿੰਦਾ, ਕਿਤੇ ਪਤਾ ਲੱਗਦਾ।
ਤੈਨੂੰ ਦੱਸਿਆ, ਇਹ ਸਾਡੇ ਘਰੇ ਕੀ ਕਰਦਾ ਹਨਾ, ਜੂਠੇ ਭਾਂਡੇ ਹੋਣਗੇ ਤਾਂ ਸੰਖ 'ਚ ਸਿੱਟੇਗਾ, ਉੱਥੇ ਸਿੱਟਿਆ ਤਾਂ ਹੀ ਤਾਂ ਸੰਖ 'ਚ। ਇਹ ਐਂ ਕਰਦਾ ਹੈਗਾ, ਇਹ ਤਾਂ ਹਰੇਕ ਚੀਜ਼ ਸੰਖ 'ਚ ਮਾਰਦਾ ਹੈਗਾ।
ਹੋਰ ਹੁਣ ਇੱਥੇ ਭਾਲਦੇ ਰਹਿੰਦੇ ਸਾਰੇ, ਜਦੋਂ ਭਾਂਡੇ ਮੁੱਕ ਜਾਂਦੀ ਉਦੋਂ ਪਤਾ ਲੱਗਦਾ।
ਘਰੇ ਵੀ ਨੀ ਚੀਜ਼ ਇੱਥੇ ਹੁੰਦੀ ਸਾਡੇ, ਐਂ ਕਰਦਾ ਸਿੱਟ ਦਿੰਦਾ ਕਦੇ ਕਿਤੇ ਕਦੇ ਸਿੱਟਦੇ।
ਕੁਛ ਨਹੀਂ ਹੁੰਦਾ, ਐਵੇਂ ਨਾ ਟੈਨਸ਼ਨ ਕਰਿਆ ਕਰ ਬਥੇਰਾ। ਹੁਣ ਅੱਜ ਕੱਲ੍ਹ ਦੀਆਂ ਦੇਖ ਲਾ ਤੂੰ, ਕੁੜੀਆਂ ਬਥੇਰੀਆਂ ਸੋਹਣੀਆਂ ਸੁਨੱਖੀਆਂ ਨੇਗੀਆਂ, ਕੁੜੀ ਚੜਾ ਕੇ ਲੈ ਜਾਂਦੇ ਨੇ ਲੋਕ, ਮਿੰਨਤਾਂ ਕਰਦੇ ਫਿਰਨਗੇ ਲੋਕ ਤਾਂ ਕਰਦੇ ਫਿਰਦੇ ਨੇਗੇ।
ਮੈਨੂੰ ਤਾਂ ਕਰਦੀ ਫਿਰਦੇ ਨੇ ਮਾਸੀ ਹੁਣ।
ਹੁਣ ਤਾਂ ਮਿੰਨਤਾਂ ਕਰਦੇ ਫਿਰਦੇ ਨੇਗੇ।
ਹੁਣ
ਭਾਈ ਚੱਲ ਇਹਨਾਂ ਵੇਲੇ ਨੂੰ ਜ਼ਮਾਨਾ ਪਤਾ ਨਹੀਂ ਕਿਹਾ ਜਾਊਗਾ, ਕਿਹਾ ਜਿਹਾ ਨਾ ਆਊਗਾ। ਪੰਦਰਾਂ ਵੀਹ ਸਾਲਾਂ ਨੂੰ ਜ਼ਮਾਨਾ ਤਾਂ ਬਦਲ ਜੂ, ਪੰਦਰਾਂ ਵੀਹ ਸਾਲਾਂ।
ਚੱਲ ਮਾਸੀ ਉਹੀ ਤਾਂ ਗੱਲ ਆ ਹੁਣ। ਹਾਂ, ਲੋਕ ਹੁਣ ਨੂੰਹਾਂ ਭਾਲਦੇ ਆ ਕਿ ਨੂੰਹਾਂ ਕਿੱਥੋਂ ਆਉਣ ਫਿਰ। ਹਾਂ, ਜਦੋਂ ਕੋਈ ਧੀਆਂ ਤਾਂ ਨਹੀਂ ਕਰਦਾ ਹੈਗਾ।
ਹਾਂ, ਨੂੰ ਹਾਂ ਫਿਰ ਕਿੱਥੋਂ ਆਉਣਾ? ਹਾਂ, ਹੁਣ ਰਿਸ਼ਤਾ ਹੁੰਦਾ ਨਹੀਂ, ਚੜ੍ਹਦਾ ਰਿਸ਼ਤਾ ਛੇਤੀ ਛੇਤੀ ਚੜ੍ਹਦਾ ਹੀ ਨਹੀਂ, ਰਿਸ਼ਤੇ ਹੀ ਨਹੀਂ ਹੁੰਦੇ ਹੈਗੇ। ਹੁਣ ਪਹਿਲਾਂ ਤਾਂ ਭਰੂਣ ਹੱਤਿਆ ਕਰੀ ਗਏ ਨੇਗੇ ਲੋਕ, ਚੋਰੀ ਸਬੋਰੀ ਕਰੀ ਗਏ ਨੇਗੇ। ਹੁਣ ਤਾਂ ਨਹੀਂ ਖੈਰ ਹੈਗੀ ਉਹ ਨਾ, ਹੁਣ ਤਾਂ ਕੋਈ ਨਹੀਂ ਕਰਦਾ।
ਨਾ, ਹੁਣ ਤਾਂ ਨਹੀਂ ਕਰਦੇ ਹੈਗੇ।
ਹੁਣ ਤਾਂ ਭਾਈ ਸਰਕਾਰ ਨੇ ਜਿਹੜੀ ਰੋਕ ਲਾਈ ਹੈ, ਬਹੁਤ ਵਧੀਆ ਲਾਈ ਹੈਗੀ।
ਹਾਂ, ਹੁਣ ਤਾਂ ਬੜਾ ਹੁੰਦਾ ਟਾਈਮ। ਵਧੀਆ ਹੈਗੀ।
ਹਾਂ
ਬਾਕੀ ਐ ਮਾਸੀ ਅੱਜ ਕੱਲ੍ਹ ਜਿਹੜੀਆਂ ਕੁੜੀਆਂ ਹੈਗੀਆਂ ਬਾਰਾਂ ਪੜ੍ਹ ਕੇ ਬਾਹਰ, ਬਾਰਾਂ ਪੜ੍ਹ ਕੇ ਬਾਹਰ, ਤਾਂ ਨਹੀਂ ਹੁੰਦੇ।
ਹਾਂ, ਹੁਣ ਤਾਂ ਦੇਖ ਅਲਟਰਾਸਾਊਂਡ ਕਿੰਨੀਆਂ ਕਰਾਉਂਦੇ ਨੇ, ਜਮਾ ਨਹੀਂ ਦੱਸਦੇ, ਜਮਾ ਕੋ ਕੋਈ ਪਤਾ ਨਹੀਂ ਲੱਗਦਾ ਹੈਗਾ।
ਹਾਂ,
ਦੇਖ ਲਾ,
ਚਲੋ ਵਧੀਆ ਮਾਸੀ।
ਸੋਚ ਹੁੰਦੀ ਆ ਅੱਡੋ ਅੱਡੀ ਹੈ ਨਾ। ਹਾਂ, ਹੋਰ
ਆਹ ਦੇਖ ਮਾਸੀ, ਹੁਣ ਤੇਰੀ ਵੀ ਤਾਂ ਸੋਚ ਹੀ ਹੈਗੀ ਹਨਾ, ਦੱਸ ਲੈ।
ਸੋਚ ਆ ਨਾ ਭਾਈ, ਕੋਈ ਨੀ, ਕੁਛ ਨਹੀਂ ਹੁੰਦਾ ਹੈਗਾ।
ਹਾਂ,
ਕੁੜੀਆਂ ਕਿੱਥੋਂ, ਮੁੰ- ਪੁੱਤ ਕਿੱਥੋਂ, ਇਹ ਤਾਂ ਰੱਬ ਦੀ ਦੇਣ ਆ, ਜਿਹੜਾ ਕੁਛ ਹੋਊਗਾ ਉਹੀ ਮਨਜ਼ੂਰ ਆਗਾ, ਹਨਾ। ਐ ਨਹੀਂ ਕਰਨਾ ਚਾਹੀਦਾ ਗਾ। ਮੈਂ ਤਾਂ ਸਾਡੇ ਤਾਂ ਭਾਵੇਂ ਕੁੜੀ ਹੋ ਜਾਂਦੀ ਤਾਂ ਕੁਛ ਨਹੀਂ ਸੀਗਾ।
ਇਹ ਕਿਹੜਾ ਹੁਣ ਐ ਵੀ ਆਪਦੇ ਹੱਥ ਹੁੰਦੀ ਹੈਗੀ ਵੈਸੇ ਤਾਂ ਰੱਬ ਦੇ ਹੱਥ ਡੋਰ ਹੁੰਦੀ ਹੈਗੀ।
ਹਾਂ, ਕੁੜੀ ਹੋ ਗਈ ਸਾਨੂੰ ਤਾਂ ਤਾਂ ਨਹੀਂ, ਮੁੰਡਾ ਹੋ ਗਿਆ ਤਾਂ ਨਹੀਂ, ਕੁਛ ਨਹੀਂ ਹੁੰਦਾ ਹੈਗਾ।
ਹੋਰ
ਕੁੜੀਆਂ ਕਿੱਥੋਂ, ਪੁੱਤ ਕਿੱਥੋਂ।
ਲੈਣੇ ਵਾਸਤੇ ਤੈਨੂੰ ਕਵੇਲਾ ਹੋ ਜੂਗਾ ਹਨਾ। ਲੈ ਮੈਂ ਚੀਰ ਲੈਣੀ ਹੈਗੀ, ਕੋਈ ਨੀ।
ਲੈ ਜਾਂਦੀ ਆ ਮੈਂ ਤਾਂ ਆਪ ਹੋਰ ਬਸ ਬਿਠਾ ਖੜਿਆ ਲਿਆ, ਬਹੁਤ ਚਿਰ ਖੜਿਆ ਲਿਆ ਹੁਣ।
ਹੋਰ ਲੈ ਕੋਈ ਨੀ, ਹੌਲੀ ਹੌਲੀ ਚੀਰ ਲੈਣੀ ਆ।
ਮੈਂ ਤਾਂ ਮੈਂ ਕਿਹਾ ਦੇਖਦੀ ਆਂ, ਆ ਗਈ ਘਾਈ ਨਹੀਂ ਗਈ। ਮੈਂ ਕਿਹਾ ਨਾਲੇ ਮੈਂ ਕਿਹਾ ਉਹਨੂੰ ਸਮਝਾਉਂਗੀ ਵੀ ਭਾਈ ਮਾੜਾ ਮੋਟਾ ਤੂੰ ਆਪ ਕੰਮ ਕਰਿਆ ਕਰ, ਕੋਈ ਨਹੀਂ ਜੇ ਕੁੜੀ ਹੋ ਜੂ ਫੇਰ ਕੀ ਹੋ ਜੂਗਾ, ਤੇ ਤੂੰ ਉਹਨੂੰ ਸਾਰਾ ਦਿਨ ਕੰਮ ਤੇ ਲਾਈ ਰੱਖਦੀ ਹੈਗੀ, ਵੀ ਤੂੰ ਇਹ ਪਹਿਲਾਂ ਦੀ ਸੋਚ ਨਾ ਰੱਖ। ਉਹਨੂੰ ਮੈਂ ਕਿਹਾ ਸਮਝਾ ਕੇ ਆਉਂਗੀ ਜੇ ਆ ਗਈ ਹੋਊਗੀ।
ਹੁਣ ਮਾਸੀ ਸਮਝਦੇ ਨੀ ਹੈਗੇ, ਸਮਝਦੇ ਨੀ ਹੈਗੇ ਤਾਂ ਸੋਚ ਉਹੀ ਰਹੂਗੀ ਨਾ ਇਹ।
ਮੈਂ ਤਾਂ ਐਂ ਸੀ ਵੀ ਆ ਗਈ ਹੋਊਗੀ। ਮਾੜੀ ਗੱਲ ਆ ਭਾਈ ਫਿਰ ਹਨਾ, ਐ ਨਹੀਂ ਕਰਨਾ ਚਾਹੀਦਾ ਗਾ। ਧੀਆਂ ਕਿੱਥੋਂ, ਪੁੱਤ ਕਿੱਥੋਂ।
ਚੱਲ ਮਾਸੀ, ਆਪਾਂ ਤਾਂ ਆਪਣੀ ਕੰਮ ਦਾ ਕਹਿੰਦੇ ਚੁੱਪ ਕਰਕੇ ਕਰੀ ਜਾਂਦੇ ਹਾਂ, ਜਦੋਂ ਦੁਖਣ ਲੱਗ ਜਾਂਦਾ ਕੁਛ ਪੈ ਜਾਂਦੇ ਆ ਮਾਸੀ, ਹੋਰ ਕੀ ਕਰਾਂ ਫਿਰ ਹੁਣ।
ਹਾਂ, ਹੋਰ ਫਿਰ ਚਲੋ ਕੰਮ ਤਾਂ ਕਰਨੇ ਨੇ, ਅੱਗੇ ਧੀਆਂ ਕਰਦੀਆਂ, ਅੱਗੇ ਕੰਮ ਕਰਦੀਆਂ ਅੱਗੇ। ਹੁਣ
ਕਰਦੀਆਂ ਤਾਂ ਹੈਗੀਆਂ ਸੀ ਪਰ ਪਹਿਲਾਂ ਵਰਗੀਆਂ ਹੁਣ ਰਹਿ ਵੀ ਨਹੀਂ ਗਈਆਂ ਮਾਸੀ ਹੁਣ।
ਪਹਿਲਾਂ ਵਰਗਾ ਸਰੀਰ ਤਾਂ ਹੈ ਨਹੀਂ, ਹੁਣ ਤਾਂ ਦਵਾਈਆਂ ਤੇ ਹੋ ਗਏ ਜਵਾਕ ਵੀ। ਤੇ ਗੱਲ ਕਰ ਵੀ ਅੱਗੇ ਤਾਂ ਆਹ ਹੁਣ ਬੁੜੀਆਂ ਦਾ ਭਾਈ ਦੁੱਖ ਦਾ ਸੁੱਖ ਦਾ ਤੇ ਖੁਰਾਕਾਂ ਵੀ ਵਧੀਆ ਤੇ ਹੁਣ ਖਾਣ ਪੀਣ ਚ ਵੀ ਇੰਨਾ ਹੈ ਨਹੀਂ, ਜ਼ਹਿਰ ਹੀ ਨੇ ਨਿਰਾ ਹੈ, ਨਿਰੀ ਜ਼ਹਿਰ ਹੀ ਆ।
ਹਮ
ਹੁਣ ਰੇਹਾਂ ਸਪਰੇਹਾਂ ਕਰਦੇ ਨੇ, ਜ਼ਹਿਰ ਹੀ ਹੈਗੀ, ਹੋਰ ਕੀ ਹੈਗੀ। ਤੇ ਹੁਣ ਤਾਂ ਹੀ ਤਾਂ ਭਾਈ ਫਿਰ ਦਵਾਈਆਂ ਤੋਂ ਬਿਨਾਂ ਕੋਈ ਹੈ ਨਹੀਂ ਗਾ, ਹਨਾ। ਹਾਂ, ਐਵੇਂ ਸੋਚ ਕਰਿਆ ਕਰ, ਕੁਛ ਨਹੀਂ ਹੁੰਦਾ ਹੈਗਾ, ਪਰਮਾਤਮਾ ਮੂਹਰੇ ਅਰਦਾਸਾਂ ਕਰਿਆ ਕਰ, ਕੋਈ ਨੀ। ਪੁੱਤ ਕਿਹੜਾ ਜ਼ਿਆਦੇ ਮੜੀ ਤੇ ਮੂਤਦੇ ਨੇਗੇ ਹੈ ਵੀ ਧੀਆਂ ਨਹੀਂ ਕਰਦੀਆਂ, ਧੀਆਂ ਤਾਂ ਬਾਹਲਾ ਕਰਦੀਆਂ ਨੇ ਮਾਪੇ ਦੀਆਂ, ਧੀਆਂ ਤਾਂ ਦੁੱਖ ਸੁੱਖ ਸੁਣਦੀਆਂ ਨੇਗੀਆਂ।
ਹਮ ਤਾਂ ਹਾਂ, ਪਹਿਲੇ ਕੋਲ ਭੱਜੀਆਂ ਆਉਂਦੀਆਂ ਨੇ ਹੋਰ।
ਹੋਰ ਪਹਿਲੇ ਬੋਲ ਭੱਜੀਆਂ ਹੁੰਦੀਆਂ ਨੇ, ਮਾਂ ਪਿਓ ਦਾ ਕੋਈ ਦੁੱਖ ਤੂੰ ਤਕਲੀਫ ਹੋਵੇ ਮੁੜ ਕੇ ਝੱਲਦੀਆਂ ਨਹੀਂ ਭੋਰਾ ਵੀ, ਮੁੜਕਾ ਮਾਂ ਪਿਓ ਦਾ ਮੁੜਕਾ ਨਹੀਂ ਝੱਲਦੀਆਂ ਵਿੱਚ ਤਾਂ ਧੀਆਂ ਇੰਨੀਆਂ ਜਿਹੀਆਂ ਨੇਗੀਆਂ। ਤੇ ਅੱਗੇ
ਕੀ ਕਹਿਣਾ ਹੁਣ, ਜਾਣ ਨੂੰ ਕਹਿੰਦਾ ਫਿਰ?
ਜਾਣ ਨੂੰ ਕਹਿੰਦਾ ਗਾ ਹੁਣ ਚੱਲੀਏ, ਚੱਲ ਚੱਲੀਏ ਪੁੱਤ। ਹਾਂ, ਤੇ ਉਹਦੇ ਆਈ ਤੇ ਆਉਂਗੀ।
ਹਾਂ, ਕੋਈ
ਕੀ ਆ ਆ ਜੇ ਹੁਣ ਤਾਂ। ਹਾਂ, ਜੇ ਕੋਈ ਕੰਮ ਦੀ ਲੋੜ ਹੁੰਦੀ ਹੈਗੀ ਦੱਸ ਦਿਆ ਕਰ, ਕੋਈ ਔਖਾ ਭਲਾ ਕੰਮ ਹੁੰਦਾ ਗਾ।
ਕੋਈ ਨੀ, ਕੋਈ ਨੀ, ਹਾਂ ਚੰਗਾ।
ਹੋਰ ਮਾੜਾ ਜਿਹਾ ਦੱਸ ਦਿਆ ਕਰੂੰ ਤਾਂ ਮੈਂ ਗੇੜਾ ਫੇੜਾ ਮਾਰਦੀ ਓ ਰਹਿੰਦੀ ਹੈਗੀ, ਆਉਂਦੀ ਰਹਿੰਦੀ ਹੈਗੀ।
ਕੋਈ
ਹੋਰ ਠੀਕ ਆ, ਚੱਲ ਵੀ ਆ ਜਾ, ਆ ਚੱਲੀਏ ਹੁਣ, ਆ ਚੱਲੀਏ, ਮੈਂ ਤਾਂ ਜਾਂਦੀ ਆ ਹੁਣ।
ਕੀ ਲੈਣਾ ਗਾ ਹੁਣ ਤੂੰ, ਹੈਂ?
ਮੈਂ ਕਹਿੰਦਾ ਮੈਂ ਚੀਰੂੰਗਾ ਗਾਜਰਾਂ।
ਹਾਂ, ਚੀਰ ਦੇ ਲੈ, ਸਾਰਾ ਲਵਾਉਂਦਾ।
ਆ ਜਾ ਪੁੱਤ, ਚੱਲੀਏ। ਖੇਡ ਲੈ ਫਿਰ, ਚੰਗਾ ਇਹਦੇ ਕੋਲ ਖੇਡ ਲੈ।
ਖੇਡ ਲੈ ਚੰਗਾ।
ਫਿਰ ਮੈਂ ਤਾਂ ਜਾਂਦੀ ਆ, ਮੈਂ ਖੇਡ ਲੈ।
ਕੋਈ ਨੀ, ਫੇਰ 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 ਲੈ ਜਾਵਾਂ ਅਸੀਂ।
ਫਿਰ ਮੈਂ ਲੈ ਜੂੰਗੀ ਆ ਕੇ, ਚੰਗਾ।
ਖੇਡੀ ਆਂਦੇ ਨੇ ਲਿਆਈਆਂ ਇੰਨੀਆਂ ਕੁ ਬਹੁਤ ਹੋਣਗੀਆਂ, ਕਿ ਹੋਰ ਕਰਕੇ ਚੀਰ ਲੂੰਗੀ।